ਤੁਸੀਂ ਸੇਬ ਨਾਲ ਨਸ਼ਾ ਖਤਮ ਕਰਨ ਲੱਗੇ ਹੋਏ ਹੋ, ਕਿਆ ਚੱਕਰ ਹੈ? ਸੇਬ ਲੈ ਕੇ ਆਏ ਹੋਏ ਹੋ?
ਤੁਹਾਨੂੰ ਲੱਗਦਾ ਇਹਦੇ ਵਿੱਚ ਕੁਝ ਫਾਲਟ ਹੋਊਗਾ?
ਨਹੀਂ।
ਕਿੰਨੇ ਕਿੰਨੇ ਸੋਹਣੇ ਲੱਗਦੇ ਆ।
ਹਾਂਜੀ।
ਇਹ ਵੀ ਦੇਖਣ ਨੂੰ ਬਹੁਤ ਸੋਹਣਾ ਲੱਗਦਾ, ਇਹ ਵੀ ਸੋਹਣਾ ਲੱਗਦਾ। ਪਰ ਅੱਜ ਸਿਮਰਨ ਜੀ, ਇਸ ਸੇਬ ਦੇ ਜ਼ਰੀਏ ਤੁਹਾਨੂੰ ਥੋੜਾ ਜਿਹਾ ਆਪਾਂ ਸਮਝਾਵਾਂਗੇ ਵੀ ਇਹ ਫਰਕ ਕੀ ਹੁੰਦਾ, ਜਿਹੜਾ ਇੱਕ ਨਾਰਮਲ ਜ਼ਿੰਦਗੀ ਜੀ ਰਿਹਾ ਬਿਨਾਂ ਨਸ਼ੇ ਤੇ ਔਰ ਇੱਕ ਜਿਹੜਾ ਨਸ਼ਾ ਕਰਕੇ ਜ਼ਿੰਦਗੀ ਜੀ ਰਿਹਾ ਲੰਮੇ ਟਾਈਮ ਤੋਂ, ਤੇ ਉਹਨਾਂ ਦੇ ਜੀਵਨ ਦੇ ਵਿੱਚ ਯਾਰ ਆਮ ਨਾਰਮਲ ਜੀਵਨ ਜੀਣ ਦੇ ਵਿੱਚ ਕੀ ਫਰਕ ਆ।
ਹੂੰ ਜੀ ਹੂੰ ਹੂੰ
ਬਲੈਸ ਪ੍ਰਾਸ਼ ਇਹ ਉਹ ਔਸ਼ਧੀ ਆ ਜਿਹੜੀ ਹਰ ਇੱਕ ਨਸ਼ੇ ਦੇ ਉੱਤੇ ਕੰਮ ਕਰਦੀ ਆ।
ਹੂੰ ਚਾਹੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨਸ਼ਾ ਹੋਵੇ।
ਦੇਖੋ ਨਸ਼ਾ ਸਿਮਰਨ ਜੀ, ਪਹਿਲੇ ਟਾਈਮ ਦੇ ਵਿੱਚ ਲੋਕ ਅਫੀਮ ਵੀ ਖਾਂਦੇ ਸੀ, ਭੁੱਕੀ ਵੀ ਖਾਂਦੇ ਸੀ।
ਹੂੰ ਜੀ
ਦੇਖੋ ਉਹ ਨਸ਼ਿਆਂ ਦਾ ਕੋਈ ਸਾਈਡ ਇਫੈਕਟ ਨਹੀਂ ਸੀ। ਪੰਜ ਪੰਜ ਸਾਲ ਹੋ ਗਏ ਸੀ ਇਹਨਾਂ ਨੂੰ ਦਵਾਈਆਂ ਖਾਂਦਿਆਂ ਨੂੰ, ਦਵਾਈਆਂ ਲੱਗ ਰਹੀਆਂ ਸੀ ਪੱਕੀਆਂ।
ਹੂੰ
ਕੋਈ ਪੁੜੀਆਂ ਵੇਚ ਰਿਹਾ, ਕੋਈ ਕੈਪਸੂਲ ਵੇਚ ਰਿਹਾ, ਕੋਈ ਗੋਲੀਆਂ ਵੇਚ ਰਿਹਾ ਨਾ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ, ਪਰ ਜਦੋਂ ਬੰਦਾ ਅੱਕ ਕੇ ਸਾਡੇ ਕੋਲ ਆਂਦਾ ਸੀ ਤਾਂ ਉਹਨਾਂ ਨੇ ਇਹੀ ਗੱਲ ਕਹੀ ਆ, ਅਸੀਂ ਵੈਦ ਸਾਹਿਬ ਦਵਾਈਆਂ ਬਹੁਤ ਖਾਧੀਆਂ। ਵੱਧ ਤੋਂ ਵੱਧ ਕੋਰਸ ਇਹਦਾ ਦੋ ਮਹੀਨੇ ਦਾ ਆ। ਜੇ ਦੋ ਮਹੀਨੇ ਤੋਂ ਬਾਅਦ ਵੀ ਇਹਨੂੰ ਖਾਂਦੇ ਆ, ਹੋਰ ਵੀਹ ਬਿਮਾਰੀਆਂ ਤੇ ਇਹ ਕੰਮ ਕਰੂਗਾ, ਕੱਲਾ ਨਸ਼ੇ ਦੀ ਘਾਟ ਨਹੀਂ ਕਰੂਗਾ, ਹੋਰ ਵੀ ਬਿਮਾਰੀਆਂ ਤੇ ਕੰਮ ਕਰੂਗਾ। ਮੈਂ ਔਨ ਕੈਮਰਾ ਕਹਿ ਰਿਹਾ, ਤੁਸੀਂ ਇਸ ਪ੍ਰਾਸ਼ ਨੂੰ ਇੱਕ ਵਾਰੀ ਸਾਡੇ ਕਹਿਣ ਦੇ ਉੱਤੇ ਵਿਸ਼ਵਾਸ ਕਰਕੇ ਜ਼ਰੂਰ ਇਹਦਾ ਇਸਤੇਮਾਲ ਕਰੋ।
ਜੀ।
ਸੋ ਜੇ ਕੋਈ ਆਪਣਾ ਜੀਵਨ ਵਧੀਆ ਬਣਾਉਣਾ ਚਾਹੁੰਦਾ ਐਸ ਸੇਬ ਵਾਂਗੂ ਹੈਲਦੀ, ਤਾਂ ਉਹ ਇੱਕ ਵਾਰੀ ਸਾਡੇ ਕੋਲ ਪਹੁੰਚ ਜ਼ਰੂਰ ਕਰੇ, ਸਾਡਾ ਜਿਹੜਾ ਬਲਿਸ ਪ੍ਰਾਸ਼ ਆ ਉਹਨੂੰ ਅਜਮਾ ਕੇ ਦੇਖੇ।
ਜੀ ਹੂੰ
ਨਸ਼ਾ ਲੈਂਦੇ, ਉਹਨਾਂ ਦਾ ਡਾਈਜੈਸ਼ਨ ਨਸ਼ੇ ਦਾ ਜੋ ਹੁੰਦਾ ਉਹ ਲਿਵਰ ਤੇ ਬਿਲਕੁਲ ਡਿਪੈਂਡ ਹੁੰਦਾ।
ਹੂੰ ਜੀ।
ਜੋ ਨਸ਼ਾ ਬੋਡੀ ਨੂੰ ਨਹੀਂ ਸੂਟ ਕਰਦਾ, ਉਹ ਫਿਰ ਲਿਵਰ ਨੂੰ ਵੀ ਖਰਾਬ ਕਰਦਾ।
ਹੂੰ
ਇਸ ਲਈ ਉਹਨਾਂ ਦਾ ਲਿਵਰ ਵੀ ਖਰਾਬ ਹੁੰਦਾ ਤੇ ਲਿਵਰ ਨੂੰ ਠੀਕ ਕਰਨ ਲਈ ਅਸੀਂ ਇੱਕ ਸਪੈਸ਼ਲ ਸਿਰਪ ਬਣਾਇਆ ਹੈ, ਇਹ ਲਿਵਰ ਪੱਤਰਾ ਸਿਰਪ।
ਜੀ।
ਇਸ ਦੇ ਯੂਜ਼ ਇਹਦੇ ਵਿੱਚ ਅਸੀਂ ਭੂਮੀ ਅਮਲਕੀ, ਕੁਟਕੀ, ਕਾਲਮੇਘ ਇਸ ਤਰ੍ਹਾਂ ਦੀਆਂ ਮੈਡੀਸਿਨਸ ਪਾਈਆਂ ਹੋਈਆਂ, ਆਯੁਰਵੈਦਿਕ ਪ੍ਰੋਡਕਟ ਹੈ।
ਕਿ ਨਸ਼ੇ ਦੀ ਤੋੜ ਨੂੰ ਖਤਮ ਕਰਨ ਲਈ ਕਿਆ ਤੁਸੀਂ ਵੀ ਇੰਜ ਨਸ਼ਾ ਵਰਤ ਰਹੇ ਹੋ? ਉਸ ਚੀਜ਼ ਦਾ ਸਵਾ- ਜਿਹੜਾ ਜਵਾਬ ਆਪਾਂ ਦੇਣਾ ਹੈ, ਕਿਉਂਕਿ ਤੁਸੀਂ ਜੀ ਜੀ ਹੂੰ ਜੀ।
ਆ ਲਾਈਵ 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 ਜਵਾਬ ਦੇਵਾਂਗੇ, ਲਾਈਵ ਜਵਾਬ ਦੇਵਾਂਗੇ ਨਾ ਆਪਾਂ, ਲਾਈਵ ਜਵਾਬ ਦੇਵਾਂਗੇ। ਦੇਖੋ ਇਹਨੂੰ ਖਾਣ ਦੇ ਨਾਲ ਜੇ ਕੋਈ ਆਮ ਵਿਅਕਤੀ ਆ, ਆਮ ਵਿਅਕਤੀ ਆ ਉਹ ਵੀ ਖਾ ਸਕਦਾ। ਮੈਂ ਤੁਹਾਨੂੰ ਲੱਗਦਾ ਕਿ ਮੈਂ ਨਸ਼ਾ ਕਰਦਾ ਹੂੰਗਾ?
ਨਹੀਂ ਨਹੀਂ ਨਹੀਂ, ਤੁਸੀਂ ਤਾਂ ਬਣਾਉਂਦੇ ਹੋ, ਠੀਕ ਕਰਦੇ ਹੋ ਤੁਸੀਂ ਵੀ।
ਤੇ ਮੈਂ ਤੁਹਾਨੂੰ ਲਾਈਵ ਖਾ ਕੇ ਦਿਖਾ ਦਿੰਦਾ।
ਹੂੰ
ਵਨ ਵੀਕ ਪਹਿਲਾਂ ਮੈਂ ਕਿਸੇ ਨੂੰ ਮੈਡੀਸਨ ਦਿੱਤੀ ਆਪਣੇ ਇੱਥੇ ਸ਼ਹਿਰ ਦੇ ਵਿੱਚ ਹੀ, ਪੰਪ ਲੈਂਦਾ ਸੀ ਦਿਹਾੜੀ ਦੇ ਵਿੱਚ ਦੋ ਟਾਈਮ, ਚਾਰ ਦਿਨ ਪ੍ਰਾਸ਼ ਲੈਣ ਤੋਂ ਬਾਅਦ ਉਹਨੂੰ ਪੰਪ ਦੀ ਜ਼ਰੂਰਤ ਨਹੀਂ ਪਈ।
ਜੀ ਹੂੰ ਜੀ
ਇਹ ਇਹ ਐਜੇ ਸਾਡੇ ਕੋਲ ਪ੍ਰੂਫ ਨੇ। ਇਹਨਾਂ ਦੀ ਨਜ਼ਰ ਦਾ ਦੂਰ ਔਰ ਨੇੜੇ ਦਾ ਚਸ਼ਮਾ ਲੈ ਚੁੱਕਾ ਇਸੇ ਮੈਡੀਸਨ ਦੇ ਨਾਲ।
ਹੂੰ ਜੀ।
ਠੀਕ ਆ, ਹੁਣ ਤੁਸੀਂ ਦੇਖੋ ਸਾਨੂੰ ਖੁਸ਼ੀ ਕਿੱਦਾਂ ਨਹੀਂ ਹੋਊਗੀ।
ਰਿਜ਼ਲਟ ਸ਼ੁਰੂ ਹੋ ਜਾਂਦਾ, ਬੰਦੇ ਨੂੰ ਪਤਾ ਲੱਗ ਜਾਂਦਾ ਪੰਜ ਦਸ ਦਿਨ ਦੇ ਵਿੱਚ ਜਾਂ ਜ਼ਿਆਦਾ ਟਾਈਮ ਲੈਣਾ ਪੈਂਦਾ?
ਜੀ ਬਿਲਕੁਲ, ਇਸ ਲਈ ਕੋਈ ਸਾਨੂੰ ਇੰਨਾ ਲੰਬਾ ਟਾਈਮ ਵੇਟ ਕਰਨ ਦੀ ਜ਼ਰੂਰਤ ਨਹੀਂ ਕਿ ਪੰਜ ਦਿਨ, ਦਸ ਦਿਨ।
ਹੂੰ
ਜਿਸ ਦਿਨ ਤੋਂ ਮੈਡੀਸਿਨ ਲੈਣੀ ਸਟਾਰਟ ਕਰਦਾ ਪੇਸ਼ੈਂਟ, ਉਸੇ ਦਿਨ ਤੋਂ ਇਹਦੇ ਰਿਜ਼ਲਟ ਸਾਡੇ ਕੋਲ ਆਉਣੇ ਸਟਾਰਟ ਹੋ ਜਾਂਦੇ।
ਜੀ।
A V P news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਨਸ਼ੇ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਅਗਰ ਯੂਥ ਦੀ ਗੱਲ ਕਰੀਏ, ਯੂਥ ਵੱਲੋਂ ਹੁਣ ਜ਼ਿਆਦਾਤਰ ਜਿਹੜਾ ਕਿ ਨਸ਼ਾ ਲਿੱਤਾ ਜਾਂਦਾ ਹੈ, ਨਸ਼ੇ ਦੀ ਚਪੇਟ ਦੇ ਵਿੱਚ ਯੂਥ ਵੱਧਦਾ ਜਾ ਰਿਹਾ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਨਸ਼ਾ ਛੁਡਾਊ ਕੇਂਦਰ ਕਈ ਉਪਰਾਲੇ ਕੀਤੇ ਗਏ ਨੇ, ਜਿਸ ਦੇ ਨਾਲ ਜਿਹੜਾ ਕੀ ਹੈ ਜੋ ਨਸ਼ਾ ਲੈਂਦਾ ਉਸ ਤੋਂ ਬਚਿਆ ਜਾ ਸਕੇ। ਕਈ ਦਵਾਈਆਂ, ਕਈ ਚੀਜ਼ਾਂ ਆ ਚੁੱਕੀਆਂ ਨੇ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਅ, ਜ਼ਿਆਦਾ ਪੈਸੇ ਵੀ ਲਗਾਉਣ ਦੀ ਲੋੜ ਨਹੀਂ ਹੈ। ਅੱਜ ਅਸੀਂ ਪਹੁੰਚੇ ਹਾਂ ਨਵਾਂ ਸ਼ਹਿਰ ਦੇ Rahon ਸ਼ਹਿਰ ਦੇ ਵਿੱਚ, Rahon ਤੇ, ਜਿੱਥੇ ਸਾਡੇ ਨਾਲ ਅੱਜ ਦੋ ਵੈਦ ਔਰ ਇੱਕ ਡਾਕਟਰ ਨਾਲ ਮਿਲਾਵਾਂਗੇ, ਜਿਨ੍ਹਾਂ ਵੱਲੋਂ ਇੱਕ ਪ੍ਰਾਸ਼ ਤਿਆਰ ਕੀਤਾ ਗਿਆ ਹੈ ਔਰ ਉਸ ਪ੍ਰਾਸ਼ ਦੇ ਨਾਲ ਹੁਣ ਤੱਕ ਕਾਫੀ ਜੋ ਨਸ਼ੇ ਦੇ ਐਡਿਕਟਡ ਨੇ ਉਹ ਸਹੀ ਹੋ ਚੁੱਕੇ ਨੇ। ਸੋ ਤੁਹਾਨੂੰ ਨਵਾਂ ਸ਼ਹਿਰ ਦੇ Rahon ਦੇ ਵਿੱਚ ਅੱਜ ਮਿਲਾਨੇ ਆ ਵੈਦ ਸੁਖਵਿੰਦਰ, ਵੈਦ ਰਣਜੀਤ, B A M S doctor Ajay Sharma. ਗੱਲਬਾਤ ਕਰਦੇ ਆ ਕਿ ਇਹਨਾਂ ਵੱਲੋਂ ਜਿਹੜਾ ਪ੍ਰਾਸ਼ ਤਿਆਰ ਕੀਤਾ ਗਿਆ ਉਹ ਐਕਚੁਅਲ ਦੇ ਵਿੱਚ ਹੈ ਕੀ ਆ। ਸੋ ਦੇਸ਼ ਭਰ ਦੀ ਗੱਲ ਕਰੀਏ ਤਾਂ ਅੱਜਕੱਲ੍ਹ ਦੇਸ਼ ਭਰ ਦੇ ਵਿੱਚ ਲੋਕ ਨਸ਼ੇ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ, ਪਰ ਤੁਹਾਨੂੰ ਦੱਸ ਦਈਏ ਕਿ ਨਸ਼ੇ ਦੀ ਚਪੇਟ ਦੇ ਲਈ ਅ, ਕਾਫੀ ਉਪਰਾਲੇ ਕੀਤੇ ਗਏ ਨੇ। ਨਸ਼ੇ ਤੋਂ ਬਚਾਉਣ ਲਈ, ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਕਾਫੀ ਉਪਰਾਲੇ ਕੀਤੇ ਗਏ ਨੇ, ਚਾਹੇ ਉਹ ਨਸ਼ਾ ਛੁਡਾਊ ਕੇਂਦਰ ਹੋਵੇ, ਚਾਹੇ ਦਵਾਈਆਂ ਹੋਣ। ਪਰ ਤੁਹਾਨੂੰ ਦੱਸ ਦਈਏ ਕਿ ਸਾਡੇ ਨਾਲ ਜੋ ਵੈਦ ਸੁਖਵਿੰਦਰ ਜੀ ਮੌਜੂਦ ਨੇ, ਬਲੈਸ ਪ੍ਰੈਸ਼ ਲੈ ਕੇ ਆਏ ਨੇ, ਗੱਲਬਾਤ ਕਰ ਲੈਂਦੇ ਆ। ਬਲੈਸ ਪ੍ਰੈਸ਼ ਐਕਚੁਅਲ 'ਚ ਹੈ ਕੀ ਹੈ? ਅ, ਸੁ- ਅ, ਸਵਾਗਤ ਹੈ ਤੁਹਾਡਾ। ਜੀ ਜੀ
ਸਵਾਗਤ ਹੈ ਸਿਮਰਨ ਜੀ ਤੁਹਾਡਾ ਵੀ, ਕੈਮਰਾਮੈਨ ਸਾਹਿਬ ਦਾ ਵੀ ਸਵਾਗਤ ਕਰਦੇ ਹਾਂ।
ਜੀ।
ਸੋ ਬਲੈਸ ਪ੍ਰਾਸ਼, ਬਲੈਸ ਪ੍ਰਾਸ਼ ਇਹ ਉਹ ਔਸ਼ਧੀ ਆ ਜਿਹੜੀ ਹਰ ਇੱਕ ਨਸ਼ੇ ਦੇ ਉੱਤੇ ਕੰਮ ਕਰਦੀ ਆ।
ਹੂੰ ਹੂੰ ਚਾਹੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨਸ਼ਾ ਹੋਵੇ।
ਦੇਖੋ ਨਸ਼ਾ ਸਿਮਰਨ ਜੀ, ਪਹਿਲੇ ਟਾਈਮ ਦੇ ਵਿੱਚ ਲੋਕ ਅਫੀਮ ਵੀ ਖਾਂਦੇ ਸੀ, ਭੁੱਕੀ ਵੀ ਖਾਂਦੇ ਸੀ।
ਹੂੰ ਜੀ
ਦੇਖੋ ਉਹ ਨਸ਼ਿਆਂ ਦਾ ਕੋਈ ਸਾਈਡ ਇਫੈਕਟ ਨਹੀਂ ਸੀ, ਉਹਨਾਂ ਨੂੰ ਨਸ਼ਾ ਨਹੀਂ ਕਿਹਾ ਜਾ ਸਕਦਾ।
ਹੂੰ ਜੀ
ਉਹ ਇੱਕ ਆਰਗੈਨਿਕ ਚੀਜ਼ ਸੀਗੀ, ਉਹ ਕੁਦਰਤ ਨੇ ਦਿੱਤੀ ਸੀ ਉਹ ਚੀਜ਼, ਹਨਾ।
ਹੂੰ
ਸੋ ਆਪਾਂ ਜੇ ਉਹਦੀ ਲਿਮਟ ਵਧਾ ਲਈ ਆ ਜਾਂ ਆਪਾਂ ਉਹਦੇ ਐਡਿਕਟ ਹੋ ਗਏ ਆ ਨਾ, ਲੋੜ ਤੋਂ ਵੱਧ ਖਾ ਰਹੇ ਆ, ਫਿਰ ਸਿਮਰਨ ਜੀ ਕੋਈ ਵੀ ਚੀਜ਼ ਆ ਉਹ ਨੁਕਸਾਨ ਤਾਂ ਕਰਦੀ ਆ। ਮੈਂ ਉਦਾਹਰਨ ਦਿੰਦਾ, ਜੇ ਤੁਸੀਂ ਦੋ ਫੁਲਕੇ ਖਾਂਦੇ ਹੋ, ਦੋ ਰੋਟੀਆਂ ਖਾਂਦੇ ਹੋ, ਜੋ ਤੁਸੀਂ ਪੰਜ ਖਾ ਲਈਆਂ ਤਾਂ ਤੁਹਾਡਾ ਪੇਟ ਖਰਾਬ ਹੋ ਜਾਊਗਾ।
ਜੀ
ਇਸੇ ਤਰ੍ਹਾਂ ਕੋਈ ਵੀ ਨਸ਼ਾ ਆ ਸਿਮਰਨ ਜੀ, ਚਾਹੇ ਉਹ ਥੋੜ੍ਹਾ ਆ ਚਾਹੇ ਬਹੁਤਾ ਆ, ਨਸ਼ਾ ਤਾਂ ਨਸ਼ਾ ਹੀ ਆ। ਜੇ ਤੁਸੀਂ ਨਸ਼ੇ ਨੂੰ ਖਤਮ ਕਰਨਾ ਚਾਹੁੰਦੇ ਆਪਣੀ ਬਾਡੀ ਦੇ ਵਿੱਚੋਂ, ਅਸੀਂ ਬਾਡੀ ਤੱਕ ਛੱਡੋ, ਜੇ ਤੁਸੀਂ ਇਸ ਸਰੀਰ ਨੂੰ ਤੰਦਰੁਸਤ ਬਣਾਉਣਾ ਚਾਹੁੰਦੇ ਹੋ ਤਾਂ ਬਲੈਸ ਪ੍ਰਾਸ਼ ਇੱਕ ਵਾਰੀ ਆਪਣੇ ਘਰ ਦੇ ਵਿੱਚ ਜ਼ਰੂਰ ਮੰਗਵਾ ਕੇ ਦੇਖੋ। ਜਿਹੜੇ ਇਹਦੇ ਫਾਇਦੇ ਨੇ ਉਹ ਜਦੋਂ ਤੁਸੀਂ ਖਾਓਗੇ, ਜਿਹੜੇ ਦਰਸ਼ਕ ਦੇਖ ਰਹੇ ਨੇ, ਸਾਡੀ ਵੀਡੀਓ ਸੁਣ ਰਹੇ ਨੇ, ਮੈਂ ਇੱਕ ਵਾਰੀ ਫਿਰ ਕਹਿਣਾ ਚਾਹੁੰਦਾ, ਤੁਸੀਂ ਇਸ ਪ੍ਰਾਸ਼ ਨੂੰ, ਬਲੈਸ ਪ੍ਰਾਸ਼ ਨੂੰ ਇੱਕ ਵਾਰ ਆਪਣੇ ਘਰ ਜ਼ਰੂਰ ਮੰਗਵਾ ਕੇ ਦੇਖੋ।
ਹੂੰ
ਜਿਹੜੇ ਇਹਦੇ ਫਾਇਦੇ ਨੇ, ਅਸੀਂ ਤਾਂ ਬਹੁਤ ਕੁਝ ਕਹਿ ਦੇਣਾ ਫੇਸਬੁੱਕ ਦੇ ਉੱਤੇ, ਪਰ ਫਾਇਦਾ ਤਾਂ ਉਦੋਂ ਪਤਾ ਲੱਗੇਗਾ ਜਦੋਂ ਇਹ ਤੁਹਾਡੇ ਅੰਦਰ ਜਾਊਗਾ।
ਜੀ
ਆਉਣ ਵਾਲੇ ਟਾਈਮ ਦੇ ਵਿੱਚ ਹਰ ਘਰ ਦੇ ਵਿੱਚ ਪ੍ਰਾਸ਼ ਮਿਲੂਗਾ, ਉਹ ਮਿਲੂਗਾ ਬਲੈਸ ਪ੍ਰਾਸ਼।
ਹੂੰ
ਪ੍ਰਾਸ਼ ਮਾਰਕੀਟ ਦੇ ਵਿੱਚ
ਪ੍ਰਾਸ਼ ਤਾਂ ਮਾਰਕੀਟ ਦੇ ਵਿੱਚ ਬੜੀ ਤਰ੍ਹਾਂ ਦੇ ਨੇ। ਤੁਸੀਂ ਬਲੈਸ ਪ੍ਰਾਸ਼ ਮਤਲਬ ਕਿੰਨੇ ਟਾਈਮ ਤੋਂ ਬਣਾ ਕੇ, ਮਤਲਬ ਇਹ ਪ੍ਰੋਡਕਟ ਹੁਣ ਤੱਕ ਕਿੰਨੇ ਅ, ਨਸ਼ੇ ਦੇ ਐਡਿਕਟਡ ਨੂੰ ਬਚਾਇਆ ਇਸ ਤੋਂ?
ਦੇਖੋ ਮੈਡਮ, ਉਹਦੀ ਗਿਣਤੀ ਤਾਂ ਨਹੀਂ ਹੈਗੀ, ਨਾ ਮੇਰੇ ਕੋਲ ਹੈ ਨਾ ਕਿਸੇ ਕੋਲ ਵੀ ਹੈ ਨਾ। ਸੋ ਇਨ ਸਾਡੀ ਵੀਡੀਓ ਦੇਖ ਰਹੇ ਹੋਣਗੇ ਜਿਨ੍ਹਾਂ ਨੇ ਛੱਡ ਕੇ ਨਸ਼ਾ। ਮੈਂ ਤੁਹਾਨੂੰ ਇੱਕ ਹੋਰ ਦੱਸਦਾ ਸਿਮਰਨ ਜੀ, ਸਾਡੇ ਕੋਲ ਇਦਾਂ ਦੇ ਕੇਸ ਵੀ ਆਏ ਆ, ਉਹ ਵੀਰ ਸਾਡੇ ਸੁਣ ਰਹੇ ਹੋਣਗੇ ਬਾਹਰ, ਕਿ ਜਿਨ੍ਹਾਂ ਦਾ ਮੈਡੀਕਲ ਕਲੀਅਰ ਨਹੀਂ ਸੀ ਹੁੰਦਾ, ਪੰਜ ਪੰਜ ਸਾਲ ਹੋ ਗਏ ਸੀ ਇਹਨਾਂ ਨੂੰ ਦਵਾਈਆਂ ਖਾਂਦਿਆਂ ਨੂੰ, ਦਵਾਈਆਂ ਲੱਗ ਰਹੀਆਂ ਸੀ ਪੱਕੀਆਂ, ਕੋਈ ਪੁੜੀਆਂ ਵੇਚ ਰਿਹਾ, ਕੋਈ ਕੈਪਸੂਲ ਵੇਚ ਰਿਹਾ, ਕੋਈ ਗੋਲੀਆਂ ਵੇਚ ਰਿਹਾ ਨਾ।
ਜੀ। ਹੂੰ ਹੂੰ ਹੂੰ
ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ, ਪਰ ਜਦੋਂ ਬੰਦਾ ਅੱਕ ਕੇ ਸਾਡੇ ਕੋਲ ਆਂਦਾ ਸੀ ਤਾਂ ਉਹਨਾਂ ਨੇ ਇਹੀ ਗੱਲ ਕਹੀ ਆ, ਅਸੀਂ ਵੈਦ ਸਾਹਿਬ ਦਵਾਈਆਂ ਬਹੁਤ ਖਾਧੀਆਂ, ਕਿ ਤੁਹਾਡੀ ਦਵਾਈ ਵੀ ਉਹੀ ਨਾ ਗੱਲ ਹੋਵੇ ਪੱਕੀ ਲੱਗ ਜਾਵੇ।
ਹੂੰ
ਸਾਡਾ ਬਲੈਸ ਪ੍ਰਾਸ਼ ਜਿਹੜਾ ਬੰਦਾ ਫੁੱਲ ਨਸ਼ਾ ਕਰਦਾ, ਫੁੱਲ ਡੋਜ਼ ਲੈਂਦਾ, ਵੱਧ ਤੋਂ ਵੱਧ ਕੋਰਸ ਇਹਦਾ ਦੋ ਮਹੀਨੇ ਦਾ ਆ। ਜੇ ਦੋ ਮਹੀਨੇ ਤੋਂ ਬਾਅਦ ਵੀ ਇਹਨੂੰ ਖਾਂਦੇ ਆ, ਹੋਰ ਵੀਹ ਬਿਮਾਰੀਆਂ ਤੇ ਇਹ ਕੰਮ ਕਰੂਗਾ, ਕੱਲਾ ਨਸ਼ੇ ਦੀ ਕਾਟ ਨਹੀਂ ਕਰੂਗਾ, ਹੋਰ ਵੀ ਬਿਮਾਰੀਆਂ ਤੇ ਕੰਮ ਕਰੂਗਾ। ਮੈਂ ਔਨ ਕੈਮਰਾ ਕਹਿ ਰਿਹਾ, ਤੁਸੀਂ ਇਸ ਪ੍ਰਾਸ਼ ਨੂੰ ਇੱਕ ਵਾਰੀ ਸਾਡੇ ਕਹਿਣ ਦੇ ਉੱਤੇ ਵਿਸ਼ਵਾਸ ਕਰਕੇ ਜ਼ਰੂਰ ਇਹਦਾ ਇਸਤੇਮਾਲ ਕਰੋ।
ਜੀ। ਜੀ, ਗੱਲ ਕਰ ਰਹੇ ਸੀਗੇ ਨਸ਼ੇ ਦੀ ਤੇ ਇੱਥੇ ਤੁਹਾਨੂੰ ਦੱਸਦੀ ਕਿ ਪ੍ਰਾਸ਼ ਕਿਹੜੇ ਕਿਹੜੇ ਨਸ਼ੇ ਤੇ ਕੰਮ ਕਰਦਾ, ਇਹ ਗੱਲਬਾਤ ਕੀਤੀ ਆ। ਵੈਦ ਰਣਜੀਤ ਜੀ ਮੌਜੂਦ ਨੇ। ਅ, ਰਣਜੀਤ ਜੀ, ਤੁਸੀਂ ਸੇਬ ਨਾਲ ਨਸ਼ਾ ਖਤਮ ਕਰਨ ਲੱਗੇ ਹੋਏ ਹੋ, ਕਿਆ ਚੱਕਰ ਹੈ? ਸੇਬ ਲੈ ਕੇ ਆਏ ਹੋਏ ਹੋ?
ਸਿਮਰਨ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਤੇ ਸਾਡੇ ਬ੍ਰਦਰ ਕੈਮਰਾਮੈਨ ਜੀ ਦਾ ਵੀ ਅਸੀਂ ਸਵਾਗਤ ਕਰਦੇ ਹਾਂ।
ਜੀ। ਜੀ ਜੀ
ਕੋਈ ਨਹੀਂ, ਅਸੀਂ ਇਹਦੇ ਬਾਰੇ ਵੀ ਖੋਲ ਕੇ ਦੱਸਾਂਗੇ।
ਬਿਲਕੁਲ।
ਨਸ਼ਾ ਅਸਲ ਵਿੱਚ ਸਿਮਰਨ ਜੀ ਨਾ ਸੇਬ ਨਾਲ ਨਾ ਕਿਸੇ ਫਰੂਟ ਨਾਲ ਛੱਡਿਆ ਜਾ ਸਕਦਾ।
ਹੂੰ
ਇਹ ਤਾਂ ਫੋਰ ਐਗਜ਼ਾਮਪਲ ਇੱਕ ਤੁਹਾਨੂੰ ਸਮਝਾਉਣ ਦੇ ਲਈ ਅਸੀਂ ਤੁਹਾਡੇ ਸਾਹਮਣੇ ਸੇਬ ਲੈ ਕੇ ਆਏ ਹਾਂ।
ਹੂੰ ਜੀ।
ਇਹਦੇ ਜ਼ਰੀਏ ਦੱਸਾਂਗੇ ਅਸੀਂ ਕਿ ਜਿਹੜੇ ਸਾਡੇ ਪੇਸ਼ੈਂਟ ਆ, ਜਿਹੜੇ ਨਸ਼ੇ ਦੇ ਨਾਲ ਬੁਰੀ ਤਰ੍ਹਾਂ ਐਡਿਕਟਡ ਹੋ ਚੁੱਕੇ ਆ, ਤੇ ਵੈਸੇ ਤੁਸੀਂ ਦੇਖ ਲੈਣਾ, ਆਮ ਨਾਰਮਲ ਦੇਖਿਓ, ਤੁਸੀਂ ਕਿਸੇ ਨੂੰ ਚਿਹਰੇ ਤੋਂ ਨਹੀਂ ਜੱਜ ਕਰੋਗੇ ਕਿ ਇਹ ਕਿਸੇ ਨਾ ਕਿਸੇ ਨਸ਼ੇ ਦੇ ਨਾਲ ਐਡਿਕਟਡ ਹੈਗਾ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਬਹੁਤ ਸੋਹਣੇ ਸੁਨੱਖੇ ਆ, ਠੀਕ ਆ ਜੀ, ਥੋੜ੍ਹੀ ਖੁਰਾਕ ਹੈਵੀ ਹੋਣ ਕਰਕੇ ਸੋਹਣੇ ਸੁਨੱਖੇ ਲੱਗਦੇ ਆ, ਹੈ ਨਾ, ਪਰ ਉਹਨਾਂ ਦਾ ਅੰਦਰੂਨੀ ਨਹੀਂ ਸਾਨੂੰ ਪਤਾ ਹੁੰਦਾ।
ਹੂੰ ਹੂੰ ਜੀ। ਹੂੰ ਜੀ। ਹੂੰ ਜੀ। ਹੂੰ ਜੀ। ਹਾਂਜੀ।
ਸੇਮ ਇਸੇ ਤਰ੍ਹਾਂ ਇਹ ਇੱਕ ਸੇਬ ਦੀ ਉਦਾਹਰਣ ਦੇਵਾਂਗੇ।
ਹੂੰ
ਹੁਣ ਦੇਖੋ, ਤੁਸੀਂ ਦੇਖੋ ਸੇਬ ਕਿੰਨੇ ਵਧੀਆ ਲੱਗ ਰਹੇ ਆ, ਤੁਹਾਨੂੰ ਲੱਗਦਾ ਇਹਦੇ ਵਿੱਚ ਕੁਝ ਫਾਲਟ ਹੋਊਗਾ?
ਹੂੰ ਹਮ, ਨਹੀਂ।
ਕਿੰਨੇ ਕਿੰਨੇ ਸੋਹਣੇ ਲੱਗਦੇ ਆ, ਇਹ ਵੀ ਦੇਖਣ ਨੂੰ ਬਹੁਤ ਸੋਹਣਾ ਲੱਗਦਾ, ਇਹ ਵੀ ਸੋਹਣਾ ਲੱਗਦਾ।
ਹਾਂਜੀ।
ਪਰ ਅੱਜ ਸਿਮਰਨ ਜੀ ਇਸ ਸੇਬ ਦੇ ਜ਼ਰੀਏ ਤੁਹਾਨੂੰ ਥੋੜ੍ਹਾ ਜਿਹਾ ਆਪਾਂ ਸਮਝਾਵਾਂਗੇ ਵੀ ਇਹ ਫਰਕ ਕੀ ਹੁੰਦਾ, ਜਿਹੜਾ ਇੱਕ ਨਾਰਮਲ ਜ਼ਿੰਦਗੀ ਜੀ ਰਿਹਾ ਬਿਨਾਂ ਨਸ਼ੇ ਤੇ, ਔਰ ਇੱਕ ਜਿਹੜਾ ਨਸ਼ਾ ਕਰਕੇ ਜ਼ਿੰਦਗੀ ਜੀ ਰਿਹਾ ਲੰਮੇ ਟਾਈਮ ਤੋਂ, ਤੇ ਉਹਨਾਂ ਦੇ ਜੀਵਨ ਦੇ ਵਿੱਚ ਯਾਰ ਆਮ ਨਾਰਮਲ ਜੀਵਨ ਜੀਣ ਦੇ ਵਿੱਚ ਕੀ ਫਰਕ ਆ।
ਹੂੰ ਜੀ। ਹੂੰ ਹੂੰ ਜੀ।
ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਮਝਾਉਣਾ ਐਕਸਪੈਰੀਮੈਂਟ ਕਰਕੇ।
ਜੀ। ਸੋ ਬਿਲਕੁਲ ਇਹ ਸੇਬ ਦੇ ਰਾਹੀਂ ਅੱਜ ਵੈਦ ਰਣਜੀਤ ਜੀ ਕੁਝ ਦੱਸ ਰਹੇ ਨੇ, ਤਾਂ ਜ਼ਰੂਰ ਇਸ ਚੀਜ਼ ਨੂੰ ਨੋਟਿਸ ਕਰਿਓ।
ਬਿਲਕੁਲ ਬਿਲਕੁਲ ਨੋਟ ਕਰਿਓ, ਮੈਂ ਦਰਸ਼ਕਾਂ ਨੂੰ ਵੀ ਕਹਿਣਾ ਚਾਹੁੰਦਾ ਇੱਕ ਵਾਰ ਜ਼ਰੂਰ ਨੋਟ ਕਰਿਓ।
ਹੂੰ ਜੀ।
ਆਹ ਫੜਿਓ ਜੀ ਵੈਦ ਸਾਹਿਬ। ਹੁਣ ਦੇਖੋ ਸਿਮਰਨ ਜੀ, ਆਪਾਂ ਤੁਹਾਡੇ ਸਾਹਮਣੇ ਕੱਟ ਦੇਣਾ, ਠੀਕ ਆ ਜੀ।
ਜੀ।
ਆਹ ਸੇਬ ਆਪਾਂ ਕੱਟ ਰਹੇ ਹਾਂ। ਆ ਜਾਓ ਕੈਮਰਾਮੈਨ ਜੀ, ਥੋੜ੍ਹਾ ਨੇੜੇ ਆ ਜਾਓ, ਆਪਾਂ ਦਿਖਾ ਦਈਏ ਦਰਸ਼ਕਾਂ ਨੂੰ ਵੀ।
ਜੀ।
ਹੁਣ ਦੇਖੋ ਆਪਾਂ ਸੇਬ ਕੱਟਿਆ, ਆਹ ਫੜੋ ਜੀ। ਇਹ ਦੇਖੋ, ਦੇਖਣ ਨੂੰ ਸਿਮਰਨ ਜੀ ਕਿੰਨਾ ਸੋਹਣਾ ਲੱਗ ਰਿਹਾ, ਠੀਕ ਹੈ।
ਹੂੰ ਬਿਲਕੁਲ, ਬਾਹਰ ਤੋਂ ਬਹੁਤ ਸੋਹਣਾ ਲੱਗ ਰਿਹਾ ਸੀਗਾ।
ਤੇ ਹੁਣ ਤੁਸੀਂ ਇਹਦੇ ਵਿੱਚੋਂ ਦੇਖੋ,
ਜੀ।
ਠੀਕ ਹੈ ਜੀ,
ਇਹੀ ਅੱਜ ਕੱਲ ਦੇ ਯੂਥ ਦਾ ਹਾਲ ਹੋ ਗਿਆ, ਮਤਲਬ ਦੇਖਣ ਨੂੰ ਅੰਦਰੂਨੀ ਨਹੀਂ ਪਤਾ ਚੱਲਦਾ ਵੀ ਨਸ਼ੇ ਦੇ ਨਾਲ ਕੀ ਇਫੈਕਟ ਉਹਨਾਂ ਦੇ ਸਰੀਰ ਦੇ ਉੱਪਰ ਪੈ ਰਿਹਾ। ਉਹ ਚੀਜ਼ ਤੁਸੀਂ ਅੱਜ ਸੇਬ ਰਾਹੀਂ ਦਰਸ਼ਕਾਂ ਨੂੰ ਦਿਖਾ ਰਹੇ ਹੋ।
ਬਿਲਕੁਲ। ਹੁਣ ਦੇਖੋ ਸਿਮਰਨ ਜੀ, ਬਾਹਰੋਂ ਸਾਡੀ ਸ਼ਕਲ, ਸੋਹਣੇ ਕੱਪੜੇ ਪਾਏ, ਅਸੀਂ ਬਹੁਤ ਸੋਹਣੇ ਲੱਗਦੇ ਆ।
ਜੀ। ਹੂੰ।
ਜਿਹੜੇ ਨਸ਼ੇ ਦੇ ਨਾਲ ਐਡਿਕਟਡ ਵਾ, ਇਹਦੇ ਜ਼ਰੀਏ ਆਪਾਂ ਇੱਕ ਜਵਾਬ ਵੀ ਦੇਵਾਂਗੇ।
ਹੂੰ। ਜੀ।
ਹੁਣ ਬਹੁਤ ਸਾਰੇ ਐਡਿਕਟਡ ਬੰਦੇ ਸਾਡੇ ਕੋਲ ਆਉਂਦੇ ਆ, ਮੈਨੂੰ ਐਦਾਂ ਹੋ ਰਿਹਾ, ਮੈਨੂੰ ਐਦਾਂ ਹੋ ਰਿਹਾ, ਬਾਕੀ ਤਾਂ ਮੈਂ ਠੀਕ ਹਾਂ, ਮੈਨੂੰ ਥੋੜ੍ਹੀ ਜਿਹੀ ਆਹ ਸਮੱਸਿਆ ਆ ਰਹੀ ਆ।
ਹੂੰ। ਹੂੰ।
ਹੁਣ ਦੇਖੋ, ਜੇ ਇਸ ਇਨਸਾਨ ਦੀ ਸਿਹਤ ਅੰਦਰੋਂ ਅੰਦਰੂਨੀ ਸਾਡੇ ਜਿਹੜੇ ਪਾਰਟ ਹੈਗੇ ਆ, ਸਾਡਾ ਹਾਰਟ ਹੋਇਆ, ਸਾਡਾ ਲੀਵਰ ਹੋਇਆ, ਜਾਂ ਸਾਡੇ ਫੇਫੜੇ ਹੋਏ, ਜਾਂ ਕਹਿ ਲਓ ਸਾਡੀਆਂ ਕਿਡਨੀਆਂ ਹੋਈਆਂ, ਕਿਤੇ ਨਾ ਕਿਤੇ ਜਾ ਕੇ ਉਹਨਾਂ ਦੇ ਹਾਲਾਤ ਵੀ ਕੁਝ ਇਹੋ ਜਿਹੇ ਹੋਏ ਹੁੰਦੇ ਆ।
ਹੂੰ। ਹੂੰ। ਜੀ। ਹੂੰ। ਹੂੰ। ਜੀ।
ਠੀਕ ਆ। ਹੁਣ ਕਿਸੇ ਚੀਜ਼ ਨੂੰ ਦੁਬਾਰਾ ਤੋਂ ਆਪਾਂ ਰਿਕਵਰ ਕਰਨਾ, ਰਿਵਰਸ ਕਰਨਾ, ਫਿਰ ਉੱਦਾਂ ਦਾ ਨਵੇਂ ਵਰਗਾ ਸਰੀਰ ਬਣਾਉਣਾ, ਤਾਂ ਉਹਨੂੰ ਟਾਈਮ ਤਾਂ ਲੱਗੂਗਾ ਹੀ।
ਜੀ। ਜੀ।
ਸੋ ਇਹੋ ਜਿਹਾ ਹਾਲਾਤ ਐਡਿਕਟਡ ਬੰਦੇ ਦਾ ਹੁੰਦਾ ਹੈ।
ਹੂੰ।
ਤੇ ਹੁਣ ਤੁਹਾਨੂੰ ਇੱਕ ਆਪਾਂ ਦੂਸਰਾ ਸੇਬ ਵੀ ਕੱਟ ਕੇ ਦਿਖਾਉਂਦੇ ਆ। ਠੀਕ ਹੈ ਜੀ।
ਬਿਲਕੁਲ। ਸੋ ਦੂਸਰਾ ਵੀ ਦੇਖੋ ਐਪਲ ਕੀ ਇਸ ਇਸ ਦਾ ਕੀ ਰਾਜ ਹੈ ਜਿਹੜਾ।
ਤੇ ਆਹ ਲਓ ਸਿਮਰਨ ਜੀ।
ਵੈਦ ਜੀ, ਇਸ ਰਾਹੀਂ ਕੀ ਕਹਿਣਾ ਚਾਹੋਗੇ? ਇਹ ਤਾਂ ਸੇਬ ਬਹੁਤ ਵਧੀਆ ਹੈ।
ਬਿਲਕੁਲ ਬਿਲਕੁਲ ਜੀ। ਹੁਣ ਇਸ ਸੇਬ ਦਾ ਇਸ ਸੇਬ ਦਾ ਫਰਕ ਦੇਖੋ।
ਜੀ।
ਠੀਕ ਆ। ਜਿਹੜਾ ਇਨਸਾਨ ਨਸ਼ੇ ਤੋਂ ਰਹਿਤ ਆ, ਬਿਲਕੁਲ ਨਾਰਮਲ ਬੰਦਾ, ਉਹ ਐਦਾਂ ਇੱਕ ਪਿਓਰ ਸਾਫ਼ ਵਧੀਆ ਹੈਲਦੀ ਸੇਬ ਵਰਗੀ, ਹੈਲਦੀ ਸੇਬ ਵਰਗਾ ਉਹਦਾ ਜਿਹੜਾ ਅੰਦਰੂਨੀ ਢਾਂਚਾ ਹੈਗਾ ਆ।
ਹੂੰ। ਹੂੰ। ਜੀ। ਹੂੰ।
ਔਰ ਜਿਹੜਾ ਬੰਦਾ ਐਡਿਕਟਡ ਹੈਗਾ ਆ, ਉਹਦਾ ਢਾਂਚਾ ਕੁਝ ਇਹੋ ਜਿਹਾ ਅੰਦਰੋਂ ਹੋ ਜਾਂਦਾ।
ਜੀ। ਹੂੰ।
ਹੁਣ ਤੁਸੀਂ ਆਪੇ ਹਿਸਾਬ ਲਾ ਲਓ, ਆ ਫੜੋ ਜੀ, ਤੁਸੀਂ ਆਪੇ ਹਿਸਾਬ ਲਾ ਲਓ ਵੀ ਜੇ ਐਸ ਸੇਬ ਦੇ ਵਾਂਗੂ ਰਹਿਣਾ ਤਾਂ ਤਾਂ ਵੀ ਉਹ ਸੋਚ ਲੈਣ ਲੋਕ ਐਡਿਕਟਡ ਆ ਜਿਹੜੇ, ਤੇ ਜੇ ਐਸ ਸੇਬ ਵਰਗੇ ਬਣਨਾ ਫਿਰ ਦੇਖੋ ਜੇ ਦਵਾਈ ਖਾਣੀ ਟਾਈਮ ਤਾਂ ਥੋੜਾ ਲੱਗੂਗਾ ਹੀ, ਪਰ ਇੱਕ ਸੌ ਪਰਸੈਂਟ ਗਾਰੰਟੀ ਆਪਾਂ ਦੇ ਦਿੰਦੇ ਆ ਵੀ ਸਾਡਾ ਪ੍ਰਾਸ਼ ਇੰਨਾ ਬਾ ਕਮਾਲ, ਮਤਲਬ ਰਾਮਬਾਣ ਜਿਹੜਾ ਇਲਾਜ ਕਰ ਰਿਹਾ ਪੇਸ਼ੈਂਟ ਦਾ।
ਜੀ। ਹੂੰ। ਹੂੰ। ਜੀ, ਬਿਲਕੁਲ। ਜੀ। ਜੀ। ਹੂੰ। ਹੂੰ। ਹੂੰ।
ਜਿਹੜੇ ਸਾਡੇ ਭਰਾ ਦੇਖ ਰਹੇ ਆ, ਜਿਨ੍ਹਾਂ ਨੇ ਨਸ਼ਾ ਛੱਡਿਆ, ਉਹ ਸਾਡੇ ਇੱਕ ਮੈਂ ਗੱਲ ਕਹਿਣਾ ਚਾਹੂੰਗਾ ਕਿ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰਨ ਜਿਨ੍ਹਾਂ ਨੇ ਨਸ਼ਾ ਛੱਡਿਆ।
ਜੀ। ਜੀ। ਜੀ।
ਵੈਸੇ ਤਾਂ ਬਹੁਤ ਸਾਰੀ ਤਦਾਦ 'ਚ ਨਸ਼ੇ ਛੱਡ ਚੁੱਕੇ ਨੇ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰਨ ਇਸ ਪ੍ਰਾਸ਼ ਬਾਰੇ।
ਹੂੰ। ਜੀ। ਕਿ ਜਿਹੜੇ ਇਸ ਪ੍ਰਾਸ਼ ਤੋਂ ਠੀਕ ਹੋਏ ਨੇ।
ਹਾਂਜੀ ਹਾਂਜੀ ਹਾਂਜੀ।
ਜੀ।
ਸੋ ਜੇ ਕੋਈ ਆਪਣਾ ਜੀਵਨ ਵਧੀਆ ਬਣਾਉਣਾ ਚਾਹੁੰਦਾ ਐਸ ਸੇਬ ਵਾਂਗੂ ਹੈਲਦੀ, ਤਾਂ ਉਹ ਇੱਕ ਵਾਰੀ ਸਾਡੇ ਕੋਲ ਪਹੁੰਚ ਜ਼ਰੂਰ ਕਰੇ।
ਜੀ। ਹੂੰ।
ਸਾਡਾ ਜਿਹੜਾ ਬਲਿਸ ਪ੍ਰਾਸ਼ ਆ, ਉਹਨੂੰ ਅਜਮਾ ਕੇ ਦੇਖੇ। ਅਸੀਂ ਵਾਅਦਾ ਕਰਦੇ ਹਾਂ ਉਸ ਇਨਸਾਨ ਦਾ ਜਿਹੜਾ ਜੀਵਨ ਆ ਸਿਮਰਨ ਜੀ, ਐਸ ਨਵੇਂ ਸੇਬ ਵਰਗਾ, ਮਤਲਬ ਹੈਲਦੀ ਸੇਬ ਵਰਗਾ ਉਹਨਾਂ ਦਾ ਜਿਹੜਾ ਜੀਵਨ ਹੈਲਦੀ ਹੋ ਜਾਊਗਾ ਜੀ।
ਹੂੰ। ਜੀ। B A M S doctor Ajay Sharma ਵੀ ਮੌਜੂਦ ਨੇ। ਡਾਕਟਰ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਪੁੱਛਾਂਗੇ ਕਿ ਜੋ ਨਸ਼ੇ ਨਾਲ ਐਡਿਕਟਡ ਹੁੰਦੇ ਪੇਸ਼ੈਂਟ ਆਉਂਦੇ ਨੇ, ਕਿੰਨੇ ਟਾਈਮ ਤੋਂ, ਲਾਈਕ ਕਿਸ ਤਰ੍ਹਾਂ ਦੇ ਨਸ਼ੇ ਕਰਕੇ ਆਉਂਦੇ ਨੇ, ਤੇ ਤੁਸੀਂ ਆਪਣੇ ਪ੍ਰਾਸ਼ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਮੈਡਮ, ਜੋ ਸਾਡੇ ਕੋਲ ਪੇਸ਼ੈਂਟ ਆਉਂਦੇ ਬਹੁਤ ਲੰਬੇ ਟਾਈਮ ਤੋਂ ਐਡਿਕਟਡ ਵੀ ਹੁੰਦੇ, ਜਿਸ ਤਰ੍ਹਾਂ ਕੋਈ ਚਿੱਟੇ ਦਾ ਸੇਵਨ ਕਰਦਾ, ਫੀਮ, ਭੁੱਕੀ ਜਾਂ ਫਿਰ ਇੰਜੈਕਸ਼ਨ ਤੱਕ ਲੈਂਦਾ, ਉਹ ਸਾਰੇ ਸਾਡੇ ਪੇਸ਼ੈਂਟ ਇਸ ਦੇ ਨਾਲ ਠੀਕ ਹੋਏ ਆ, ਅਸੀਂ ਠੀਕ ਕਰੇ ਆ।
ਹੂੰ। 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 ਜੀ।
ਪ੍ਰਾਸ਼ ਫੋਮ ਨਾਲ।
ਹੂੰ
ਤੇ ਅਸਲ ਦੇ ਵਿੱਚ ਜੋ ਨਸ਼ਾ ਯੂਜ਼ ਕਰਦਾ, ਉਹਨੂੰ ਡਾਈਜੈਸਟ ਕਰਨ ਲਈ ਸੋ ਸਾਡਾ ਲਿਵਰ ਹੈ, ਉਹ ਪੇਸ਼ੈਂਟਸ ਦਾ ਨੀਅਰਲੀ ਨੱਬੇ ਪਰਸੈਂਟ ਪੇਸ਼ੈਂਟਸ ਦਾ ਖਰਾਬ ਹੋ ਜਾਂਦਾ।
ਹੂੰ ਹੂੰ ਤੁਸੀਂ ਇੱਕ ਬੋਟਲ ਫੜੀ ਹੋਈ ਹੱਥ ਦੇ ਵਿੱਚ, ਇਹ ਕਿਆ ਲਿਵਰ ਦੇ ਲਈ, ਜਿਹੜੀ ਕਿ ਲਿਵਰ ਨੂੰ ਠੀਕ ਕਰ ਸਕਦੀ ਹੈ, ਇਹ ਵੀ ਪ੍ਰੋਡਕਟ ਬਣਾਇਆ ਵਾ?
ਹਾਂਜੀ ਮੈਡਮ, ਬਿਲਕੁਲ।
ਜੀ।
ਜੋ ਜਿਸ ਤਰ੍ਹਾਂ ਉਹ ਲਿਵਰ ਨੂੰ ਖਰਾਬ ਕਰਦਾ, ਜੋ ਲਿਵਰ ਸਾਡਾ ਬੋਡੀ ਦਾ ਔਰਗਨ ਹੈ, ਇਹ ਕੀ ਕਰਦਾ ਕਿ ਜੋ ਨਸ਼ਾ ਲੈਂਦੇ ਉਹਨਾਂ ਦਾ ਡਾਈਜੈਸ਼ਨ ਨਸ਼ੇ ਦਾ ਜੋ ਹੁੰਦਾ, ਉਹ ਲਿਵਰ ਤੇ ਬਿਲਕੁਲ ਡਿਪੈਂਡ ਹੁੰਦਾ।
ਹੂੰ ਹੂੰ ਜੀ।
ਜੋ ਨਸ਼ਾ ਬੋਡੀ ਨੂੰ ਨਹੀਂ ਸੂਟ ਕਰਦਾ, ਉਹ ਫਿਰ ਲਿਵਰ ਨੂੰ ਵੀ ਖਰਾਬ ਕਰਦਾ।
ਹੂੰ
ਇਸ ਲਈ ਉਹਨਾਂ ਦਾ ਲਿਵਰ ਵੀ ਖਰਾਬ ਹੁੰਦਾ ਤੇ ਲਿਵਰ ਨੂੰ ਠੀਕ ਕਰਨ ਲਈ ਅਸੀਂ ਇੱਕ ਸਪੈਸ਼ਲ ਸਿਰਪ ਬਣਾਇਆ ਹੈ, ਇਹ ਲਿਵਰ ਪੱਤਰਾ ਸਿਰਪ।
ਜੀ।
ਇਸ ਦੇ ਯੂਜ਼ ਇਹਦੇ ਵਿੱਚ ਅਸੀਂ ਭੂਮੀ ਅਮਲਕੀ, ਕੁਟਕੀ, ਕਾਲਮੇਘ, ਇਸ ਤਰ੍ਹਾਂ ਦੀਆਂ ਮੈਡੀਸਿਨਸ ਪਾਈਆਂ ਹੋਈਆਂ, ਆਯੁਰਵੈਦਿਕ ਪ੍ਰੋਡਕਟ ਹੈ, ਜਿਸ ਦੇ ਨਾਲ ਕਿ ਲਿਵਰ ਤੇ ਅਸੀਂ ਬਹੁਤ ਅੱਛੇ ਰਿਜ਼ਲਟ ਦੇਖੇ।
ਹੂੰ ਹੂੰ
ਤੇ ਹੋਰ ਵੀ ਜੋ ਪੇਸ਼ੈਂਟ ਹੁੰਦੇ ਜਿਨ੍ਹਾਂ ਨੂੰ ਲਿਵਰ 'ਚ ਗਰਮੀ ਹੈ, ਭੁੱਖ ਨਹੀਂ ਲੱਗਦੀ ਜਾਂ ਫਿਰ ਕੁਝ ਵੀ ਲਿਵਰ ਰਿਲੇਟਡ ਪ੍ਰੋਬਲਮ ਹੈ, ਵੀਕਨੈਸ ਹੈ, ਉਹ ਸਾਰੇ ਪੇਸ਼ੈਂਟ ਤੇ ਵੀ ਬਹੁਤ ਅੱਛੇ ਰਿਜ਼ਲਟ ਅਸੀਂ ਇਸ ਸਿਰਪ ਦੇ ਦੇਖੇ ਨੇ।
ਹੂੰ ਜੀ। ਇਹ ਸਿਰਪ ਨੂੰ ਆਮ ਵਿਅਕਤੀ ਵੀ ਲੈ ਸਕਦਾ ਕਿਆ, ਜਿਸ ਨੂੰ ਲਿਵਰ ਦੀ ਪ੍ਰੋਬਲਮ ਹੈ? ਕਿ ਆਮ ਵਿਅਕਤੀ ਵੀ ਇਸ ਨੂੰ ਪੀ ਕੇ ਠੀਕ ਹੋ ਸਕਦਾ, ਆਪਣੀ ਲਿਵਰ ਦੀ ਕੋਈ ਵੀ ਪ੍ਰੋਬਲਮ ਸਹੀ ਕਰ ਸਕਦਾ ਹੈ?
ਹਾਂਜੀ ਬਿਲਕੁਲ, ਜੋ ਆਮ ਵਿਅਕਤੀ ਵੀ ਹੈ ਉਹਦੇ ਲਈ, ਉਹਦੇ ਉੱਤੇ ਵੀ ਇਹਦੇ ਬਹੁਤ ਅੱਛੇ ਰਿਜ਼ਲਟ ਹੈ।
ਹੂੰ ਹੂੰ
ਲਿਵਰ ਨੂੰ ਹੈਲਥੀ ਕਰਦਾ ਤੇ ਲਿਵਰ ਲਈ ਇਹ ਬਹੁਤ ਬੈਨੀਫਿਟਡ ਸਿਰਪ ਅਸੀਂ ਤਿਆਰ ਕੀਤਾ ਹੈ ਤੇ ਬਹੁਤ ਅੱਛੇ ਰਿਜ਼ਲਟ ਅਸੀਂ ਇਹਦੇ ਦੇਖ ਚੁੱਕੇ ਨੇ।
ਜੀ। ਹੂੰ ਵੈਦ ਸੁਖਵਿੰਦਰ ਜੀ, ਮੈਂ ਇੱਕ ਚੀਜ਼ ਪੁੱਛਣਾ ਚਾਹੂੰਗੀ, ਕਿਉਂਕਿ ਤੁਸੀਂ ਬਲੈਸ ਪ੍ਰਾਸ਼ ਲੈ ਕੇ ਆਏ ਹੋ, ਇੱਕ ਚੀਜ਼ ਨੂੰ, ਨਸ਼ੇ ਦੇ ਤੋੜ ਨੂੰ ਖਤਮ ਕਰਨ ਲਈ ਆਪਾਂ ਦੇਖਦੇ ਹਾਂ, ਅਗਰ ਮੈਡੀਸਨ ਕੋਲਡ ਹੋ ਜਾਂਦਾ, ਇੱਕ ਮੈਡੀਸਨ ਹੁੰਦੀ ਹੈ, ਜਿਵੇਂ ਕੋਲਡ ਦੀ ਆਪਾਂ ਮੈਡੀਸਨ ਲੈਂਦੇ ਹਾਂ, ਉਸ ਦੇ ਵਿੱਚ ਵੀ ਨਸ਼ਾ ਪਾਇਆ ਜਾਂਦਾ ਤਾਂ ਜਾ ਕੇ ਠੀਕ ਹੁੰਦਾ।
ਜੀ ਜੀ
ਕਿ ਤੁਹਾਡੇ ਬਲੈਸ ਪ੍ਰਾਸ਼ ਦੇ ਵਿੱਚ ਕੁਛ ਐਦਾਂ ਦਾ ਤਾਂ ਨਹੀਂ ਹੈਗਾ?
ਦੇਖੋ ਸਿਮਰਨ ਜੀ, ਵਧੀਆ ਸਵਾਲ ਕੀਤਾ ਤੁਸੀਂ।
ਹੂੰ
ਕੁਝ ਲੋਕ ਦਵਾਈ ਨਸ਼ੇ ਦੇ ਤੌਰ ਤੇ ਨਾ ਨਸ਼ਾ ਪਾ ਕੇ ਹੀ ਵੇਚ ਰਹੇ ਨੇ।
ਹੂੰ ਜੀ।
ਨੂੰ ਵਰਤਣ ਤੋਂ ਪਹਿਲਾਂ ਥੋੜ੍ਹੇ ਜਿਹੇ ਪੈਸੇ ਲੱਗਦੇ ਆ।
ਹੂੰ ਜੀ।
ਇਹਦਾ ਟੈਸਟ ਕਰਵਾ ਕੇ ਤੁਸੀਂ ਆਪਣਾ ਜਿਹੜਾ ਸ਼ੱਕ ਆ, ਜੇ ਕਿਸੇ ਨੂੰ ਹੈਗਾ ਆ ਕਿ ਹਾਂ ਇਹਦੇ ਵਿੱਚ ਹੋ ਸਕਦਾ, ਬਹੁਤ ਸਾਰੇ ਕਮੈਂਟ ਵੀ ਆਉਂਦੇ ਆ ਕਿ ਇਹਦੇ 'ਚ ਨਸ਼ਾ ਪਾਇਆ ਹੋਣਾ, ਇਹ 'ਚ ਆਹ ਪਾਇਆ ਹੋਣਾ।
ਹੂੰ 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 ਹਾਂ
ਦੇਖੋ ਮੈਂ ਸਿਮਰਨ ਜੀ ਲਾਈਵ ਮੈਂ ਤੁਹਾਨੂੰ ਹੁਣ ਖਾ ਕੇ ਦਿਖਾ ਲੂੰਗਾ।
ਜੀ।
ਕੋਈ ਵੀ ਵਿਅਕਤੀ ਜਿਹੜਾ ਨਸ਼ਾ ਨਹੀਂ ਕਰਦਾ, ਉਹ ਉਹਨੂੰ ਤਾਂ ਪਤਾ ਲੱਗੂਗਾ ਇਹ 'ਚ ਨਸ਼ਾ ਹੈਗਾ ਕਿ ਹੈ ਨਹੀਂ।
ਹੂੰ ਨਹੀਂ, ਤੁਸੀਂ ਤਾਂ ਨਸ਼ਾ ਨਹੀਂ ਕਰਦੇ, ਤੁਸੀਂ ਆਮ ਵਿਅਕਤੀ, ਆਮ ਵਿਅਕਤੀ ਵੀ ਖਾ ਸਕਦਾ ਇਸ ਨੂੰ।
ਇਹ ਆਮ ਵਿਅਕਤੀ ਵੀ ਖਾ ਸਕਦਾ, ਮੈਂ ਕੈਮਰੇ ਤੇ ਕਹਿ ਰਿਹਾ, ਆਮ ਵਿਅਕਤੀ ਵੀ ਖਾ ਸਕਦਾ।
ਹੂੰ ਜੀ
ਜੇ ਇਹਦੇ 'ਚ ਕੋਈ ਨਸ਼ਾ ਪਾਇਆ ਹੋਵੇ ਫੇਰ ਤਾਂ ਆਮ ਬੰਦਾ ਖਾ ਹੀ ਨਹੀਂ ਸਕਦਾ।
ਜੀ।
ਛੋਟੀ ਗੱਲ ਕਰਦੇ ਆ ਜੀ।
ਕਿਉਂਕਿ ਅਕਸਰ ਲੋਕ ਨਾ ਕਮੈਂਟ 'ਚ ਲਿਖਦੇ ਨੇ ਕਿ ਇੱਕ ਨਸ਼ੇ ਦੀ ਤੋੜ ਨੂੰ ਖਤਮ ਕਰਨ ਲਈ ਕਿਆ ਤੁਸੀਂ ਵੀ ਇਹ 'ਚ ਨਸ਼ਾ ਵਰਤ ਰਹੇ ਹੋ? ਉਸ ਚੀਜ਼ ਦਾ ਸਵ- ਜਿਹੜਾ ਜਵਾਬ ਆਪਾਂ ਦੇਣਾ ਹੈ, ਕਿਉਂਕਿ ਤੁਸੀਂ ਜੀ ਜੀ ਹੂੰ ਜੀ।
ਜੀ ਆ ਲਾਈਵ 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 ਜਵਾਬ ਦੇਵਾਂਗੇ, ਲਾਈਵ ਜਵਾਬ ਦੇਵਾਂਗੇ ਨਾ ਆਪਾਂ, ਲਾਈਵ ਜਵਾਬ ਦੇਵਾਂਗੇ। ਦੇਖੋ ਇਹਨੂੰ ਖਾਣ ਦੇ ਨਾਲ ਜੇ ਕੋਈ ਆਮ ਵਿਅਕਤੀ ਆ, ਆਮ ਵਿਅਕਤੀ ਆ ਉਹ ਵੀ ਖਾ ਸਕਦਾ। ਮੈਂ ਤੁਹਾਨੂੰ ਲੱਗਦਾ ਕਿ ਮੈਂ ਨਸ਼ਾ ਕਰਦਾ ਹੂੰਗਾ?
ਨਹੀਂ ਨਹੀਂ ਨਹੀਂ, ਤੁਸੀਂ ਤਾਂ ਬਣਾਉਂਦੇ ਹੋ, ਠੀਕ ਕਰਦੇ ਹੋ ਤੁਸੀਂ ਵੀ।
ਤੇ ਮੈਂ ਤੁਹਾਨੂੰ ਲਾਈਵ ਖਾ ਕੇ ਦਿਖਾ ਦਿੰਦਾ।
ਹੂੰ
ਇਹਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋਊਗਾ।
ਹੂੰ ਹੂੰ
ਕਿਉਂ? ਇਹ ਪ੍ਰਾਸ਼ ਜੜੀਆਂ ਬੂਟੀਆਂ ਤੋਂ ਤਿਆਰ ਕੀਤਾ, ਅਸੀਂ ਨਸ਼ਿਆਂ ਨਾਲ ਤਿਆਰ ਨਹੀਂ ਕੀਤਾ।
ਜੀ
ਸੋ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਕੁਝ ਤਿਆਰ ਹੁੰਦਾ ਸਾਡਾ, ਇਹ ਅਸੀਂ ਘਰੇ ਨਹੀਂ ਤਿਆਰ ਕਰਦੇ।
ਹੂੰ ਜੀ, ਸਰਟੀਫਾਈਡ ਹੈ ਕਹਿ ਸਕਦੇ ਹਾਂ।
ਸਰਟੀਫਾਈਡ ਹੈ, ਗਵਰਨਮੈਂਟ ਦੇ ਕੋਲੋਂ ਅਪਰੂਵ ਹੋ ਚੁੱਕਾ ਹੈ।
ਜੀ
ਇਹ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਇਹ 'ਚ ਕੁਝ ਮਿਲਾਇਆ ਹੋਇਆ, ਬਿਲਕੁਲ ਨੈਚੁਰਲ ਆ, ਸੌ ਪਰਸੈਂਟ ਨੈਚੁਰਲ ਔਸ਼ਧੀਆਂ ਤੋਂ ਤਿਆਰ ਕੀਤਾ ਹੋਇਆ, ਪਿਓਰ ਐਕਸਟ੍ਰੈਕਟ ਲਏ ਹੋਏ ਆ ਇਹਦੇ 'ਚ, ਖਾਲੀ ਬੂਟੀਆਂ ਨਹੀਂ ਰਗੜ ਕੇ ਪਾਤੀਆਂ, ਪਿਓਰ ਐਕਸਟ੍ਰੈਕਟ ਲਏ ਹੋਏ ਆ।
ਹੂੰ ਜੀ ਹੂੰ ਜੀ ਹੂੰ
ਤੁਸੀਂ ਇਹਨੂੰ ਜੇ ਤੁਹਾਡੇ ਮਨ ਦੇ ਵਿੱਚ ਕੋਈ ਸ਼ੱਕ ਹੈਗਾ ਆ ਕਿ ਇਹ 'ਚ ਨਸ਼ਾ ਹੋਊਗਾ, ਤੁਸੀਂ ਆਪਣੇ ਘਰ ਦੇ ਵਿੱਚ ਇੱਕ ਸਿੰਪਲ ਵਿਅਕਤੀ ਨੂੰ ਖਿਲਾ ਕੇ ਦੇਖ ਲਿਓ, ਬਾਕੀ ਉਹੀ ਵਿਅਕਤੀ ਦੱਸੂਗਾ ਕਿ ਮੈਨੂੰ ਕੀ ਕੀ ਫਾਇਦਾ ਕੀਤਾ ਇਹਨੇ।
ਹੂੰ ਜੀ। ਉਸ ਤੋਂ ਇਲਾਵਾ ਅ, ਰਣਜੀਤ ਜੀ, ਗੱਲ ਕਰਦੇ ਆ ਇਸ ਅ, ਪ੍ਰਾਸ਼ ਦੀ ਕਿ ਇਹ ਪ੍ਰਾਸ਼ ਸਿਰਫ ਨਸ਼ੇ ਵਾਲੇ ਵਿਅਕਤੀ ਦੇ ਅ, ਨਸ਼ੇ ਨੂੰ ਛੁਡਾਉਂਦਾ ਜਾਂ ਕਿਸੇ ਹੋਰ ਬਿਮਾਰੀ, ਤੁਸੀਂ ਆਮ ਵਿਅਕਤੀ, ਤੁਸੀਂ ਵੀ ਖਾ ਕੇ ਦਿਖਾਏ, ਆਮ ਵਿਅਕਤੀ ਦੀ ਕੋਈ ਬਿਮਾਰੀ ਵੀ ਠੀਕ ਕਰ ਸਕਦਾ ਇਹ ਪ੍ਰਾਸ਼ ਕਿ ਨਹੀਂ?
ਬਿਲਕੁਲ ਸਿਮਰਨ ਜੀ, ਜਿੱਦਾਂ ਸੁਖਵਿੰਦਰ ਜੀ ਨੇ ਦੱਸਿਆ, ਬੜੀ ਮਤਲਬ ਸਾਨੂੰ ਪ੍ਰਾਊਡ ਫੀਲ ਹੁੰਦਾ, ਬੜੀ ਖੁਸ਼ੀ ਹੁੰਦੀ ਸਾਨੂੰ। ਇਹ ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਇਹਨੂੰ ਆਮ ਆਦਮੀ, ਇੱਕ ਨਾਰਮਲ ਆਦਮੀ ਵੀ ਖਾ ਸਕਦਾ।
ਜੀ
ਹੁਣ ਤੁਹਾਨੂੰ ਇਹਦੇ ਰਿਜ਼ਲਟਾਂ ਦਾ ਮੈਂ ਤੁਹਾਨੂੰ ਦੱਸਦਾ।
ਹੂੰ
ਬਹੁਤ ਸਾਰੇ ਪੇਸ਼ੈਂਟ ਸਾਡੇ ਕੋਲ ਐਦਾਂ ਦੇ ਆ ਜਿਹੜੇ ਅਸਥਮੇ ਦੇ ਮਰੀਜ਼ ਆ।
ਹੂੰ
ਇੱਕ ਵਨ ਵੀਕ ਪਹਿਲਾਂ ਮੈਂ ਕਿਸੇ ਨੂੰ ਮੈਡੀਸਨ ਦਿੱਤੀ ਆਪਣੇ ਇੱਥੇ ਸ਼ਹਿਰ ਦੇ ਵਿੱਚ ਹੀ, ਪੰਪ ਲੈਂਦਾ ਸੀ ਦਿਹਾੜੀ ਦੇ ਵਿੱਚ ਦੋ ਟਾਈਮ, ਚਾਰ ਦਿਨ ਪ੍ਰਾਸ਼ ਲੈਣ ਤੋਂ ਬਾਅਦ ਉਹਨੂੰ ਪੰਪ ਦੀ ਜ਼ਰੂਰਤ ਨਹੀਂ ਪਈ।
ਜੀ ਹੂੰ ਜੀ
ਇਹ ਇਹ ਐਜੇ ਸਾਡੇ ਕੋਲ ਪ੍ਰੂਫ ਨੇ, ਅਗਰ ਕੋਈ ਇਸ ਚੀਜ਼ ਨੂੰ ਦੇਖਣਾ ਚਾਹੁੰਦਾ ਸਾਡੇ ਕੋਲ ਆ ਕੇ ਦੇ ਸਕਦਾ, ਦੇਖ ਸਕਦਾ।
ਹੂੰ ਜੀ ਹੂੰ
ਔਰ ਅਗਲੀ ਗੱਲ, ਅਸਥਮੇ ਤੇ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਸਾਲ ਡੇਢ ਸਾਲ ਪਹਿਲਾਂ ਸਾਡੇ ਤੋਂ ਮੈਡੀਸਨ ਯੂਜ਼ ਕੀਤੀ ਹੋਆ, ਉਹਨਾਂ ਦੀ ਸ਼ੂਗਰ ਬਿਲਕੁਲ ਨਾਰਮਲ ਰਹਿ ਰਹੀ ਆ।
ਜੀ ਹੂੰ
ਹੁਣ ਕਈ ਬੰਦੇ ਸਵਾਲ ਕਰਦੇ ਆ ਕਿ ਜੀ ਸਾਡਾ ਬੀਪੀ ਵੱਧਦਾ ਕਿਤੇ, ਇਹਨੂੰ ਖਾਣ ਦੇ ਨਾਲ ਸਾਡਾ ਬੀਪੀ ਤਾਂ ਨਹੀਂ ਵਧੂਗਾ?
ਹੂੰ
ਨਹੀਂ ਵਧੂਗਾ, ਉਹੀ ਲੋਕ ਦੱਸਦੇ। ਮੈਂ ਇਹਨਾਂ ਚੀਜ਼ ਬਿਮਾਰੀਆਂ ਦਾ ਦਾਅਵਾ ਨਹੀਂ ਕਰਦਾ, ਇਹ ਜੋ ਸਾਨੂੰ ਪੇਸ਼ੈਂਟ ਆ ਕੇ ਦੱਸਦਾ ਉਹ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ।
ਹੂੰ ਜੀ ਹੂੰ
ਔਰ ਜਿਹੜੇ ਬੰਦਿਆਂ ਦਾ ਬੀਪੀ ਵੱਧਦਾ ਇਸ ਟਾਈਮ ਉਹਨਾਂ ਦਾ ਜਿਹੜਾ ਬੀਪੀ ਬਿਲਕੁਲ ਨਾਰਮਲ ਹੈਗਾ। ਬਹੁਤ ਸਾਰੇ ਪੇਸ਼ੈਂਟ ਐਦਾਂ ਦੇ ਆ ਜਿਨ੍ਹਾਂ ਦਾ ਬੀਪੀ ਲੋ ਹੁੰਦਾ ਹੈ ਨਸ਼ੇ ਦੇ ਕਾਰਨ, ਤੇ ਉਹ ਵੀ ਉਹ ਵੀ ਜਿਹੜੇ ਮਰੀਜ਼ ਆ ਬਿਲਕੁਲ ਨਾਰਮਲ ਨੇ।
ਹੂੰ
ਹੁਣ ਉਹ ਤੋਂ ਅਗਲੀ ਗੱਲ ਹੋਰ ਦੱਸਦਾ, ਅੱਠ ਤੋਂ ਦਸ ਮਰੀਜ਼ ਸਾਡੇ ਕੋਲ ਐਦਾਂ ਦੇ ਮਤਲਬ ਟੈਸਟਮਨੀ ਐਜ ਏ ਟੈਸਟਮਨੀ ਆ ਚੁੱਕੇ ਆ ਜਿਨ੍ਹਾਂ ਦੀ ਨਜ਼ਰ ਦਾ ਦੂਰ ਔਰ ਨੇੜੇ ਦਾ ਚਸ਼ਮਾ ਲੈ ਚੁੱਕਾ ਇਸੇ ਮੈਡੀਸਨ ਦੇ ਨਾਲ।
ਹੂੰ ਹੂੰ ਜੀ
ਠੀਕ ਆ, ਹੁਣ ਤੁਸੀਂ ਦੇਖੋ ਸਾਨੂੰ ਖੁਸ਼ੀ ਕਿੱਦਾਂ ਨਹੀਂ ਹੋਊਗੀ?
ਹੂੰ ਬਿਲਕੁਲ, ਕਾਫੀ ਪੇਸ਼ੈਂਟ ਠੀਕ ਹੋਏ ਨੇ।
ਹੋਊਗੀ ਜੀ। ਹਾਂਜੀ, ਇੱਕ ਸਾਡੇ ਨੀਅਰ ਹੀ ਆ, ਬਿਲਕੁਲ ਨਵਾਂ ਸ਼ਹਿਰ ਦੇ ਨਾਲ ਪਿੰਡ ਪੈਂਦਾ ਹੈਗਾ, ਮੈਂ ਨਾਂ ਨਹੀਂ ਲਊਂਗਾ।
ਜੀ।
ਉਹ ਪਰਸਨ ਸੀਗੇ, ਉਹਨਾਂ ਨੂੰ ਜਿਹੜੀ ਟਾਇਲਟ ਸੀਗੀ, ਜਿਹੜੀ ਲੈਟਰਿੰਗ ਕਾਫੀ ਲੌਂਗ ਟਾਈਮ ਤੋਂ ਬਣ ਕੇ ਨਹੀਂ ਆ ਰਹੀ ਸੀ, ਮਤਲਬ ਹਾਜਤ ਹੁੰਦੀ ਸੀ।
ਹੂੰ ਹੂੰ ਜੀ
ਹਾਜਤ ਦਾ ਭਾਵ ਉਹਨਾਂ ਨੂੰ ਮਤਲਬ ਜਿੱਦਾਂ ਝੱਗ ਟਾਈਪ ਬਹਿਣਾ, ਝੱਗ ਟਾਈਪ ਪੰਦਰਾਂ ਸੋਲਾਂ ਵਾਰੀ ਪੂਰੇ ਡੇ ਦੇ ਵਿੱਚ ਜਾਂਦੇ ਸੀ ਤੇ ਉਹ ਸਮੱਸਿਆ ਉਹਨਾਂ ਦੀ ਹੱਲ ਨਹੀਂ ਹੋ ਰਹੀ ਸੀ, ਤੇ ਇਸੇ ਸਟ੍ਰੈਸ ਦੇ ਵਿੱਚ ਉਹ ਡਰਿੰਕ ਦੇ ਐਡਿਕਟਡ ਹੋ ਗਿਆ ਸੀ।
ਹੂੰ ਜੀ ਹੂੰ
ਤਿੰਨ ਸਾਢੇ ਤਿੰਨ ਬੋਤਲਾਂ ਪੂਰੇ ਡੇ ਦੇ ਵਿੱਚ ਉਹ ਪੀ ਜਾਂਦੇ ਸੀ।
ਜੀ ਹੂੰ
ਪਰ ਅਗਰ ਅੱਜ ਉਸ ਪੇਸ਼ੈਂਟ ਦੀ ਗੱਲ ਕਰੀਏ, ਠੀਕ ਵੀਹ ਦਿਨ ਬਾਅਦ ਉਹਨਾਂ ਦੀ ਜਿਹੜੀ ਟਾਇਲਟ, ਉਹਨਾਂ ਦਾ ਮਲ ਵੀ ਵਧੀਆ ਬਣ ਕੇ ਆਉਣ ਲੱਗ ਪਿਆ, ਔਰ ਜਿਹੜੀ ਡਰਿੰਕ ਤਾਂ ਸਿਰਫ ਦਸ ਦਿਨ ਉਹਨਾਂ ਨੇ ਯੂਜ਼ ਕੀਤੀ, ਉਹ ਤੋਂ ਬਾਅਦ ਮੇਰੇ ਖਿਆਲ 'ਚ ਆ ਦੂਜਾ ਤੀਜਾ ਮਹੀਨਾ ਚੱਲ ਰਿਹਾ, ਮੁੜ ਕੇ ਡਰਿੰਕ ਦਾ ਤਾਂ ਉਹਨਾਂ ਨੇ ਮੂੰਹ ਵੀ ਨਹੀਂ ਦੇਖਿਆ।
ਜੀ।
ਠੀਕ ਆ ਜੀ। ਹੋਰ ਇਹ ਤੋਂ ਇਲਾਵਾ ਜਿਹੜੇ ਬੰਦੇ ਸਾਡੇ ਬਜ਼ੁਰਗ ਆ ਜਾਂ ਥੋੜੇ ਯੁਵਾ ਹੈਗੇ ਆ, ਜਿਹੜੇ ਪੋਸਤ ਦੇ ਨਾਲ, ਭੁੱਕੀ ਦੇ ਨਾਲ ਐਡਿਕਟਡ ਹੈ।
ਹੂੰ
ਕੀ ਕਾਰਨ ਹੁੰਦਾ? ਭੁੱਕੀ ਦੇ ਨਾਲ ਜ਼ਿਆਦਾ ਪਾਣੀ ਲਿਆ ਜਾਂਦਾ, ਕਈ ਲੋਕ ਉਹਨੂੰ ਘੋਲ ਕੇ ਪੀਂਦੇ ਆ, ਕਈ ਐਦਾਂ ਹੀ ਖਾਂਦੇ ਆ, ਉਹਦੇ ਨਾਲ ਕੀ ਹੁੰਦਾ?
ਜੀ ਜੀ
ਮੋਟਾਪਾ ਆ ਜਾਂਦਾ।
ਹੂੰ
ਇਹੋ ਜਿਹੇ ਮਰੀਜ਼ਾਂ ਦਾ ਮੋਟਾਪਾ ਵੀ ਬਹੁਤ ਕਵਰ ਕੀਤਾ। ਇਹੋ ਜਿਹਾ ਸਾਡੇ ਕੋਲ ਇਹ ਵੀ ਪੇਸ਼ੈਂਟ ਸਾਡੇ ਕੋਲ ਹੈਗੇ ਆ, ਅਸੀਂ ਐਜ ਏ ਦਿਖਾ ਸਕਦੇ ਹਾਂ, ਸੱਠ ਪੈਂਹਠ ਸਾਲ ਦੀ ਏਜ ਤੋਂ ਲੈ ਕੇ ਮਤਲਬ ਚਾਲੀ ਪੰਤਾਲੀ ਦੀ ਏਜ ਤੱਕ ਦੇ ਜਿਹੜੇ ਲੋਕ ਆ ਜਿਨ੍ਹਾਂ ਦਾ ਮੋਟਾਪਾ ਘਟਿਆ, ਅਸੀਂ ਖੁਦ ਹੈਰਾਨ ਆ, ਉਹ ਸਲਿਮ ਹੋ ਗਏ, ਉਹਨਾਂ ਦੇ ਪਹਿਲੇ ਕੱਪੜੇ ਜਿਹੜੇ ਜ਼ਿਆਦਾ ਖੁੱਲ੍ਹ ਗਏ ਆ।
ਹੂੰ ਜੀ ਹੂੰ ਜੀ ਜੀ। ਸੋ ਇਹ ਤਾਂ ਸੀਗੇ ਐਗਜ਼ਾਮਪਲਸ ਜੋ ਪੇਸ਼ੈਂਟ ਸਹੀ ਹੋਏ ਨੇ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਇਸ ਪਲਾ- ਅ, ਪ੍ਰਾਸ਼ ਦੇ ਨਾਲ ਠੀਕ ਹੋਈਆਂ। ਹੁਣ ਗੱਲ ਕਰਾਂਗੇ ਡਾਕਟਰ ਅਜੇ ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਇਸ ਪ੍ਰਾਸ਼ ਬਾਰੇ ਕਿ ਇਸ ਪ੍ਰਾਸ਼ ਨੂੰ ਜਦ ਤੁਸੀਂ ਦੱਸਿਆ ਕਿ ਐਡਿਕਟਡ ਤੋਂ ਐਡਿਕਟਡ ਬੰਦਾ ਵੀ ਠੀਕ ਹੋਇਆ, ਇਸ ਇਸ ਪ੍ਰਾਸ਼ ਨੂੰ ਕਿਸ ਕਿੰਨੇ ਕੁ ਟਾਈਮ ਪੀਰੀਅਡ ਦੇ ਵਿੱਚ ਰਿਜ਼ਲਟ ਸ਼ੁਰੂ ਹੋ ਜਾਂਦਾ, ਬੰਦੇ ਨੂੰ ਪਤਾ ਲੱਗ ਜਾਂਦਾ ਪੰਜ ਦਸ ਦਿਨ ਦੇ ਵਿੱਚ ਜਾਂ ਜ਼ਿਆਦਾ ਟਾਈਮ ਲੈਣਾ ਪੈਂਦਾ?
ਜੀ ਬਿਲਕੁਲ, ਇਸ ਲਈ ਕੋਈ ਸਾਨੂੰ ਇੰਨਾ ਲੰਬਾ ਟਾਈਮ ਵੇਟ ਕਰਨ ਦੀ ਜ਼ਰੂਰਤ ਨਹੀਂ ਕਿ ਪੰਜ ਦਿਨ, ਦਸ ਦਿਨ।
ਹੂੰ
ਜਿਸ ਦਿਨ ਤੋਂ ਮੈਡੀਸਿਨ ਲੈਣੀ ਸਟਾਰਟ ਕਰਦਾ ਪੇਸ਼ੈਂਟ, ਉਸੇ ਦਿਨ ਤੋਂ ਇਹਦੇ ਰਿਜ਼ਲਟ ਸਾਡੇ ਕੋਲ ਆਉਣੇ ਸਟਾਰਟ ਹੋ ਜਾਂਦੇ।
ਜੀ ਜੀ
ਪਰਸਨ ਪਹਿਲੇ ਦਿਨ ਤੋਂ ਹੀ ਨਸ਼ਾ ਛੱਡ ਦਿੰਦਾ ਏ ਤੇ ਬਟ ਇਹ ਕਿ ਪਰਸਨ ਇੱਕ ਵਾਰ ਸਾਡੇ ਨਾਲ ਕੰਸਲਟ ਕਰਕੇ ਅਸੀਂ ਉਹਦੀ ਡੋਜ਼ ਫਿਕਸ ਕਰਦੇ ਮੈਡੀਸਿਨ ਦੀ, ਔਸ਼ਧੀ ਦੀ, ਕਿ ਕਿੰਨੀ ਉਹਨੂੰ ਡੋਜ਼ ਚੱਲੇਗੀ, ਉਸ ਤੋਂ ਬਾਅਦ ਹੀ ਉਹਦਾ ਨਸ਼ਾ ਛੱਡਿਆ ਜਾਂਦਾ ਏ।
ਹੂੰ ਹੂੰ ਤੇ ਅਗਰ ਗੱਲ ਕਰੀਏ ਅ, ਸੁਖਵਿੰਦਰ ਜੀ, ਆਪਾਂ ਤੁਸੀਂ ਬਾਹਰ ਵੀ ਇਹ ਚੀਜ਼ਾਂ ਡਿਲੀਵਰ ਕਰਦੇ ਹੋ ਕਿਉਂਕਿ ਸਰਟੀਫਾਈਡ ਹੈ ਤਾਂ ਤੁਸੀਂ ਆਪਣਾ ਪ੍ਰਾਸ਼ ਬਾਹਰ ਵੀ ਡਿਲੀਵਰ ਕਰਦੇ ਹੋ। ਜੇ ਕਿਸੇ ਨੇ, ਜਿਸ ਤਰ੍ਹਾਂ ਡਾਕਟਰ ਜੀ ਨੇ ਦੱਸਿਆ, ਇੱਕ ਵਾਰ ਕੰਸਲਟ ਤਾਂ ਕਰਨਾ ਪੈਂਦਾ ਨਾ ਕਿ ਉਹਨਾਂ ਨੂੰ ਇਹ ਪ੍ਰਾਸ਼ ਕਿੰਨਾ ਕੁ ਟਾਈਮ ਯੂਜ਼ ਕਰਨਾ ਚਾਹੀਦਾ ਜਾਂ ਪ੍ਰਾਸ਼ ਦੀ ਜ਼ਰੂਰਤ ਹੈ ਜਾਂ ਕੁਝ ਹੋਰ, ਇਹ ਚੀਜ਼ ਲਈ ਆਣਾ ਪਏਗਾ ਉਹਨਾਂ ਨੂੰ?
ਦੇਖੋ ਸਿਮਰਨ ਜੀ, ਸਵਾਲ ਬਹੁਤ ਵਧੀਆ ਤੁਹਾਡਾ।
ਹੂੰ
ਐਡਿਕਸ਼ਨ ਦਾ ਸਾਨੂੰ ਉਦੋਂ ਜੇਕਰ ਕੋਈ ਸਾਡੇ ਨਾਲ ਕੰਸਲਟ ਕਰਦਾ ਆ ਨਾ, ਅਸੀਂ ਉਹਦੀ ਉਹਦੇ ਅਕੋਰਡਿੰਗ ਹੀ ਡੋਜ਼ ਲਾਉਂਦੇ ਆ।
ਜੀ ਹੂੰ
ਜੇ ਕੋਈ ਬੰਦਾ ਕਿਲੋ ਭੁੱਕੀ ਖਾਂਦਾ ਜਾਂ ਸਟਾਂਕ ਫੀਮ ਖਾਂਦਾ, ਜਿੰਨੀ ਵੀ ਚਲੋ ਖਾਂਦਾ ਨਾ, ਜਦੋਂ ਸਾਡੇ ਨਾਲ ਉਹ ਪ੍ਰੋਪਰ ਡਿਸਕਸ਼ਨ ਕਰਦੇ ਆ, ਕੰਸਲਟ ਕਰਦੇ ਆ, ਉਹਦੇ ਹਿਸਾਬ ਨਾਲ ਹੀ ਇਹਦੀ ਡੋਜ਼ ਲਾਈ ਜਾਂਦੀ ਆ।
ਜੀ ਹੂੰ
ਇਹ ਨਹੀਂ ਹੈਗਾ ਕਿ ਹਰ ਇੱਕ ਨੇ ਇੱਕੋ ਹੀ ਡੋਜ਼ ਖਾਣੀ ਆ।
ਜੀ ਹੂੰ
ਕਿਸੇ ਦਾ ਦਸ ਦਿਨ ਦਾ ਵੀ ਕੋਰਸ ਹੋ ਸਕਦਾ, ਕਿਸੇ ਦਾ ਦੋ ਮਹੀਨੇ ਦਾ ਵੀ ਕੋਰਸ ਹੋ ਸਕਦਾ।
ਇਸ ਤੋਂ ਇਲਾਵਾ ਤਾਂ ਨਹੀਂ ਕੋਈ ਮੈਡੀਸਨ ਦਿੰਦੇ ਹੋ, ਇਕੱਲਾ ਪ੍ਰਾਸ਼ ਦਿੰਦੇ ਹੋ?
ਨਹੀਂ, ਦੇਖੋ ਮੈਮ, ਜਿੱਦਾਂ ਸਾਡੇ ਡਾਕਟਰ ਸਾਹਿਬ ਨੇ ਦੱਸਿਆ ਕਿ ਨਸ਼ਾ ਕਰਨ ਦੇ ਨਾਲ ਕਿਸੇ ਨਾ ਕਿਸੇ ਹੱਦ ਤੱਕ ਸਾਡਾ ਜਿਹੜਾ ਲੀਵਰ ਆ ਉਹ ਵੀਕ ਹੋਣ ਲੱਗ ਪੈਂਦਾ।
ਹੂੰ ਹੂੰ ਜੀ
ਕਿਉਂ? ਅਸੀਂ ਕੁਝ ਵੀ ਖਾਂਦੇ ਆ ਨਾ, ਤੁਸੀਂ ਪਾਣੀ ਦਾ ਘੁੱਟ ਵੀ ਪੀਂਦੇ ਆ, ਉਹ ਵੀ ਸਾਡੇ ਲੀਵਰ ਦੇ ਅੰਦਰ ਹੋ ਕੇ ਜਾਂਦਾ, ਠੀਕ ਹੈ ਨਾ?
ਹੂੰ ਹੂੰ ਜੀ
ਫੇਰ ਤਾਂ ਨਸ਼ਾ ਤਾਂ ਬਹੁਤ ਦੂਰ ਦੀ ਗੱਲ ਹੈ ਨਾ।
ਹੂੰ
ਨਸ਼ਾ ਇੱਕ ਇੰਨੀ ਘਾਤਕ ਚੀਜ਼ ਆ, ਜਦੋਂ ਸਾਡੀ ਬਾਡੀ ਦੇ ਅੰਦਰ ਜਾਂਦਾ ਆ, ਸਾਡੇ ਲੀਵਰ ਦੇ ਅੰਦਰ ਜਾਂਦਾ ਆ, ਸਾਡੇ ਲੀਵਰ ਨੂੰ ਹੀ ਪਹਿਲਾਂ ਡੈਮੇਜ ਕਰਦਾ।
ਜੀ।
ਨੱਬੇ ਪਰਸੈਂਟ ਲੋਕਾਂ ਨੂੰ ਕਾਲੇ ਪੀਲੀਏ ਦੀ ਸ਼ਿਕਾਇਤ ਹੋ ਚੁੱਕੀ ਆ, ਹੈਪੇਟਾਈਟਸ ਦੀ ਸਮੱਸਿਆ ਹੋ ਚੁੱਕੀ ਆ।
ਹੂੰ ਜੀ ਹੂੰ
ਕਿਉਂ? ਉਹਨਾਂ ਨੇ ਨਸ਼ਾ ਲੋੜ ਤੋਂ ਵੱਧ ਲਿਆ, ਨਸ਼ਾ ਲੋੜ ਤੋਂ ਵੱਧ ਲਿਆ, ਲੋੜ ਤੋਂ ਵੱਧ ਲੈਣ ਦੇ ਨਾਲ ਕੀ ਆ, ਲੀਵਰ ਡੈਮੇਜ ਹੋ ਗਿਆ।
ਹੂੰ ਜੀ
ਇਸ ਕਰਕੇ ਅਸੀਂ ਇਹਦੇ ਨਾਲ ਲੀਵਰ ਦੀ ਦਵਾਈ ਸਪੈਸ਼ਲ ਰੈਡੀ ਕੀਤੀ ਹੋਈ ਆ, ਔਰ ਇੰਨੀ ਕੁ ਜ਼ਿਆਦਾ ਵਧੀਆ ਮੈਡੀਸਨਾਂ ਨੂੰ ਆਮ ਬੰਦਾ ਵੀ ਵਰਤ ਸਕਦਾ, ਉਹ ਨਸ਼ੇ ਵਾਲੇ ਵਿਅਕਤੀ ਦੇ ਲਈ ਤਾਂ ਬਿਲਕੁਲ ਜ਼ਰੂਰੀ ਆ ਉਹ ਮੈਮ ਜੀ।
ਹੂੰ ਜੀ। ਇੱਕ ਚੀਜ਼ ਲਾਸਟ ਕਿ ਤੁਸੀਂ ਸਰ ਇਹ ਪ੍ਰਾਸ਼ ਕਿੰਨੇ ਟਾਈਮ ਤੋਂ ਬਣਾ ਰਹੇ ਹੋ? ਕਿਆ ਫੈਮਿਲੀ ਵਿੱਚ ਵੀ ਤੁਹਾਡੇ ਕਦੋਂ ਤੋਂ ਸਟਾਰਟਿੰਗ ਹੋਈ ਸੀ ਜਦੋਂ ਤੁਸੀਂ ਇਹ ਅ, ਪ੍ਰਾਸ਼ ਬਣਾਉਣਾ ਸਟਾਰਟ ਕੀਤਾ ਸੀ, ਤੇ ਹੁਣ ਤੱਕ ਅਗਰ ਗੱਲ ਕਰੀਏ ਕਿਉਂਕਿ ਕਾਫੀ ਪੇਸ਼ੈਂਟ ਸਹੀ ਹੋ ਚੁੱਕੇ ਨੇ, ਤਾਂ ਔਸ਼ਧੀ ਬਾਰੇ ਜ਼ਰੂਰ ਪੁੱਛਣਾ ਚਾਹੁੰਦੇ ਕਿ ਤੁਹਾਡੇ ਫੈਮਿਲੀ ਦੇ ਵਿੱਚੋਂ ਹੀ ਸਟਾਰਟਿੰਗ ਦੇ ਵਿੱਚ ਸੀਗਾ?
ਬਿਲਕੁਲ ਬਿਲਕੁਲ ਜੀ, ਸਾਡੇ ਫਾਦਰ ਸਾਹਿਬ ਦੇ ਫੁੱਫੜ ਜੀ ਸਾਡੇ ਕੋਲੇ ਰਹਿੰਦੇ ਸੀ।
ਜੀ
ਬਚਨਾ ਹਕੀਮ ਜੀ, ਲਗਭਗ ਪੁਰਾਣੇ ਟਾਈਮ ਦੇ ਵਿੱਚ ਕਾਫੀ ਉਹਨਾਂ ਦਾ ਵੈਦਾਂ ਦੇ ਵਿੱਚ ਵੀ ਨਾਮ ਹੈਗਾ ਆ।
ਹੂੰ ਹੂੰ
ਪੁਰਾਣੇ ਜਿਹੜੇ ਲੋਕ ਆ, ਉਹਨਾਂ ਨੂੰ ਕਾਫੀ ਨੇੜਿਓਂ ਜਾਣਦੇ ਆ, ਤੇ ਬਚਨਾ ਹਕੀਮ ਜੀ ਉਹਨਾਂ ਦਾ ਬੜਾ ਨਾਮ ਸੀਗਾ ਤੇ ਬਹੁਤ ਉਹਨਾਂ ਦੀ ਵਧੀਆ ਹਿਕਮਤ ਸੀਗੀ।
ਜੀ। ਹੂੰ
ਸੋ ਇਹ ਚੀਜ਼ ਸਾਨੂੰ ਘਰ ਦੇ ਵਿੱਚੋਂ ਹੀ ਮਿਲੀ ਆ, ਠੀਕ ਆ।
ਹੂੰ
ਪਹਿਲਾਂ ਅਸੀਂ ਮੈਚੁਰ ਨਹੀਂ ਸੀ ਜਦੋਂ ਉਹ ਸੀਗੇ ਸਾਡੇ ਵਿੱਚ, ਤੇ ਹੌਲੀ ਹੌਲੀ ਫਿਰ ਸਾਡੀ ਦਾਦੀ ਤੋਂ, ਸਾਡੇ ਦਾਦਾ ਜੀ ਤੋਂ ਹੌਲੀ ਹੌਲੀ ਸਾਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਹੋਈ।
ਜੀ। ਹੂੰ
ਅਸੀਂ ਫਿਰ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੱਕਾ ਹੀ ਬਣਾ ਲਿਆ, ਠੀਕ ਆ।
ਜੀ।
ਲਗਭਗ ਸਤਾਈ ਕੁ ਸਾਲ ਤੋਂ ਤਾਂ ਮੈਂ ਸਪਲੀਮੈਂਟ ਤੇ ਜਾਂ ਹੋਰ ਬਹੁਤ ਸਾਰੇ ਆਯੁਰਵੈਦਿਕ ਪ੍ਰੋਡਕਟ ਹੈਗੇ ਆ ਜਿਨ੍ਹਾਂ ਤੇ ਮੈਂ ਐਜ਼ ਏ ਬਾਹਰ ਘਰਾਂ ਦੇ ਵਿੱਚ ਜਾ ਕੇ ਇਹਦੇ ਬਾਰੇ ਆਪਾਂ ਲੋਕਾਂ ਨੂੰ ਦੱਸਦੇ ਸੀਗੇ, ਕਹਿ ਲਓ ਐਜ਼ ਏ ਕੋਚਿੰਗ ਇਹਦੇ ਬਾਰੇ ਜਾਣਕਾਰੀ ਵੀ ਦਿੰਦੇ ਸੀ।
ਹੂੰ ਜੀ। ਹੂੰ ਜੀ। ਹੂੰ ਤੁਸੀਂ ਇੱਕ ਤਰ੍ਹਾਂ ਦਾ ਬੀੜਾ ਚੱਕਿਆ ਹੋਇਆ ਕਿ ਨਸ਼ਾ ਮੁਕਤ ਕਰਨਾ ਦੇਸ਼ ਭਰ ਦੇ ਵਿੱਚੋਂ ਦੀ। ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਜਿਹੜੇ ਨਸ਼ੇ ਦੀ ਚਪੇਟ ਦੇ ਵਿੱਚ ਇੰਨਾ ਆ ਚੁੱਕੇ ਨੇ, ਸਾਰੀ ਜਗ੍ਹਾ ਮੈਡੀਸਿਨ ਖਾ ਚੁੱਕੇ ਨੇ, ਕਈ ਤਰ੍ਹਾਂ ਦੀਆਂ ਦਵਾਈਆਂ ਤੇ ਕਈ ਤਰ੍ਹਾਂ ਦੇਖੀਏ ਆਪਾਂ ਮਾਪਿਆਂ ਦੇ ਪੁੱਤ ਵੱਖਰੇ ਹੋ ਜਾਂਦੇ ਨੇ, ਨਸ਼ਾ ਛੁਡਾਊ ਕੇਂਦਰ ਦੇ ਵਿੱਚ ਬੱਚੇ ਚਲੇ ਜਾਂਦੇ ਨੇ, ਮਾਪਿਆਂ ਦੀ ਸ਼ਕਲ ਤੱਕ ਨਹੀਂ ਦੇਖ ਪਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਸਿਮਰਨ ਜੀ, ਗੱਲ ਇਦਾਂ ਹੈਗੀ ਆ, ਸਾਡਾ ਤਾਂ ਕੰਮ ਸੀਗਾ ਪ੍ਰਾਸ਼ ਲੈ ਕੇ ਆਣਾ, ਅਸੀਂ ਮਾਰਕੀਟ ਦੇ ਵਿੱਚ ਪ੍ਰਾਸ਼ ਲੈ ਕੇ ਉਤਰ ਆਏ ਆ।
ਹੂੰ ਜੀ। ਹੂੰ
ਸੋ ਇਹ ਸਾਡੇ ਕੱਲਿਆਂ ਦੇ ਕਰਨ ਨਾਲ ਨਹੀਂ ਹੋਣਾ।
ਜੀ।
ਹੁਣ ਜਿਹੜਾ ਬੰਦਾ ਐਡਿਕਟਡ ਹੈਗਾ ਆ, ਅਗਰ ਉਹ ਇਹ ਨਸ਼ੇ ਤੋਂ ਛੁਟਕਾਰਾ ਪਾਣਾ ਚਾਹੁੰਦਾ ਆ, ਉਹ ਬੜੀ ਖੁਸ਼ੀ ਦੇ ਨਾਲ ਆ ਕੇ ਜਿਹੜਾ ਇਹ ਪ੍ਰਾਸ਼ ਲੈ ਸਕਦਾ।
ਹੂੰ ਜੀ।
ਸਾਡਾ ਤਾਂ ਦਿਲ ਇਹ ਕਹਿੰਦਾ ਕਿ ਸਾਡਾ ਪੰਜਾਬ ਬੜਾ ਖੁਸ਼ਹਾਲ ਹੋਵੇ, ਹਰ ਇੱਕ ਬੱਚਾ ਮਾਂ ਦਾ ਵਧੀਆ ਹੋਵੇ, ਉਹਦੀ ਤੰਦਰੁਸਤੀ, ਕਿਉਂਕਿ ਮਾਪੇ ਹਰ ਵੇਲੇ ਆਪਣੇ ਬੱਚੇ ਦੀ ਤੰਦਰੁਸਤੀ ਮੰਗਦੇ ਆ।
ਹੂੰ ਹੂੰ ਜੀ ਜੀ।
ਸੋ ਉਹਨਾਂ ਦੇ ਮਾਪਿਆਂ ਦੇ ਨਾਲ ਨਾਲ ਅਸੀਂ ਵੀ ਉਹਨਾਂ ਦੀ ਤੰਦਰੁਸਤੀ ਮੰਗਦੇ ਆ ਕਿ ਉਹ ਇੱਕ ਵਧੀਆ ਆਪਣਾ ਜੀਵਨ, ਖੁਸ਼ਹਾਲ ਜੀਵਨ ਜੀਣ।
ਹੂੰ ਜੀ।
ਅਗਰ ਉਹ ਖੁਸ਼ਹਾਲ ਜੀਵਨ ਜੀਣਾ ਚਾਹੁੰਦੇ ਆ, ਅਗਰ ਉਹ ਛੱਡਣਾ ਚਾਹੁੰਦੇ, ਕੋਈ ਵੀ ਪਰਸਨ, ਚਾਹੇ ਓਵਰ ਏਜਡ ਹੋ ਗਿਆ, ਚਾਹੇ ਉਹਨਾਂ ਦੀ ਏਜ ਜਿਹੜੀ ਛੋਟੀ ਹੈਗੀ, ਕੋਈ ਵੀ ਜਿਹਨੇ ਛੱਡਣਾ ਉਹ ਇੱਕ ਵਾਰੀ ਸਾਡਾ ਬਲਿਸ ਪ੍ਰਾਸ਼ ਅਪਣਾ ਕੇ ਜ਼ਰੂਰ ਦੇਖੇ।
ਹੂੰ ਹੂੰ ਹੂੰ
ਅਸੀਂ ਮਤਲਬ ਉਹਨਾਂ ਨੂੰ ਵਿਸ਼ਵਾਸ ਦਵਾਉਂਦੇ ਹਾਂ ਵੀ ਜਦੋਂ ਪ੍ਰਾਸ਼ ਦੀ ਪਹਿਲੀ ਗਰਾਹੀ, ਮਤਲਬ ਪਹਿਲੀ ਡੋਜ਼ ਉਹਨਾਂ ਦੇ ਅੰਦਰ ਚਲ ਗਈ, ਇਹ ਪ੍ਰਾਸ਼ ਉਦੋਂ ਹੀ ਆਪਣੀ ਜਿਹੜੀ ਚਮਤਕਾਰੀ ਜਿਹੜਾ ਨਾ ਆਪਣਾ ਕੀ ਕਹਿੰਦੇ ਆ, ਹਾਂ, ਦਿਖਾਣਾ ਸ਼ੁਰੂ ਕਰ ਦਿੰਦਾ ਜੀ।
ਦਿਖਾਣਾ ਸ਼ੁਰੂ ਕਰ ਦੇਗਾ, ਹੈ ਨਾ ਸਰ? ਸੁਖਿੰਦਰ ਜੀ, ਆਣਾ ਕਿੱਥੇ ਪਏਗਾ ਜੇਕਰ ਤੁਹਾਡੇ ਕੋਲ ਵਿਜ਼ਿਟ ਕਰਨਾ ਹੈ ਤੁਹਾਡੇ ਕਲੀਨਿਕ ਦੇ ਵਿੱਚ, ਜਾਂ ਫਿਰ ਕਿਸੇ ਨੇ ਪ੍ਰਾਸ਼ ਤੁਹਾਡੇ ਨਾਲ ਕੰਸਲਟ ਕਰਨਾ ਫੋਨ ਦੇ ਉੱਪਰ, ਕਿਆ ਫੋਨ ਦੇ ਉੱਪਰ ਵੀ ਕੰਸਲਟ ਕਰ ਸਕਦਾ ਹੈ?
ਦੇਖੋ ਮੈਮ, ਫੋਨ ਦੇ ਉੱਤੇ ਕੰਸਲਟ ਕਰਨੀ ਵੀ ਜ਼ਰੂਰੀ ਆ, ਪਰ ਅਸੀਂ ਇਹ ਕਹਾਂਗੇ ਕਿ ਜਿਸ ਕਿਸੇ ਵਿਅਕਤੀ ਨੇ ਜਾਂ ਕੋਈ ਜਿਹੜਾ ਵੀ ਵਿਅਕਤੀ ਨਸ਼ਾ ਕਰ ਰਿਹਾ ਜਾਂ ਉਹਦੀ ਫੈਮਿਲੀ ਐਜ਼ ਏ ਫੈਮਿਲੀ ਚੋਂ ਜਾਂ ਉਹਨਾਂ ਨੇ ਸਾਡੇ ਨਾਲ ਕੰਸਲਟ ਕਰਨੀ ਆ, ਅਸੀਂ ਇਹ ਕਹਾਂਗੇ ਫੋਨ ਨੰਬਰ ਵੀ ਚਲੋ ਅਸੀਂ ਤੁਹਾਨੂੰ ਦੇ ਦਾਂਗੇ, ਚੈਨਲ ਤੇ ਤੁਸੀਂ ਆਪਣੇ ਵੀਡੀਓ ਦੇ ਉੱਤੇ ਲਾ ਦੇਣੇ।
ਹੂੰ ਜੀ। ਜੀ। ਜੀ ਬਿਲਕੁਲ।
ਤੇ ਸਾਨੂੰ ਮਿਲਣ ਦੇ ਲਈ ਅਸੀਂ ਇਹ ਕਹਾਂਗੇ ਕਿ ਇੱਕ ਵਾਰ ਸਾਨੂੰ ਮਿਲੋ ਜ਼ਰੂਰ।
ਜੀ।
ਮਿਲ ਕੇ ਕੀ ਹੁੰਦਾ ਕਿ ਕੁਝ ਚੀਜ਼ਾਂ ਫੋਨ ਤੇ ਨਹੀਂ ਕਲੀਅਰ ਕੀਤੀਆਂ ਜਾ ਸਕਦੀਆਂ ਨਾ।
ਹੂੰ
ਸਾਨੂੰ ਮਿਲਣ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਤਾਂ ਦੱਸਾਂਗੇ ਕਿ ਮੈਂ ਰੋਪੜ ਸ਼ਹਿਰ Nangal Road near Laungia Dental Hospital ਦੇ ਨਾਲ ਮੇਰਾ ਕਲੀਨਿਕ ਹੈਗਾ ਆ, ਤੇ ਦੂਸਰੇ ਨੰਬਰ ਤੇ ਰਣਜੀਤ ਸਰ ਹੋਣਾ ਦਾ, ਇਹਨਾਂ ਦਾ ਰਾਹੋਂ ਸ਼ਹਿਰ Nawanshahr Road near captain petrol pump.
ਜੀ। ਜੀ। ਹੂੰ ਜੀ। ਜੀ।
ਤੁਸੀਂ ਆ ਕੇ ਇਹਨਾਂ ਨੂੰ ਵੀ ਮਿਲ ਸਕਦੇ ਹੋ।
ਸੋ ਬਿਲਕੁਲ, ਜੇਕਰ ਗੱਲ ਕਰੀਏ ਨਸ਼ੇ ਦੀ ਚਪੇਟ ਦੇ ਵਿੱਚ ਆਏ ਯੂਥ ਲਈ ਜਾਂ ਮਾਪਿਆਂ ਦੇ ਪੁੱਤ ਜੋ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਚਲੇ ਜਾਂਦੇ, ਮਾਪਿਆਂ ਤੋਂ ਵੀ ਦੂਰ ਹੋ ਜਾਂਦੇ ਨੇ, ਤਾਂ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਬਲੈਸ ਪ੍ਰਾਸ਼ ਇਹਨਾਂ ਵੱਲੋਂ ਕਾਫੀ ਟਾਈਮ ਦਾ ਜਿਹੜਾ ਕਿ ਔਸ਼ਧੀ ਬਣਾਈ ਹੋਈ ਹੈ। ਇਸ ਦੇ ਇਲਾਵਾ ਅ, ਜੋ ਅ, ਨਸ਼ੇ ਦੇ ਨਾਲ ਐਡਿਕਟਡ ਹੁੰਦੇ ਆ, ਜਿਨ੍ਹਾਂ ਨੂੰ ਨਸ਼ਾ ਓਵਰਡੋਜ਼ ਹੋ ਜਾਂਦਾ ਤੇ ਲੀਵਰ ਤੇ ਅਸਰ ਕਰਦਾ, ਉਸ ਦੇ ਲਈ ਵੀ ਇਹਨਾਂ ਵੱਲੋਂ ਜਿਹੜਾ ਕੀ ਹੈ ਇੱਕ ਸਿਰਪ ਤਿਆਰ ਕੀਤਾ ਗਿਆ। ਸੋ ਤੁਸੀਂ ਬਲੈਸ ਪ੍ਰਾਸ਼ ਤੇ ਲੀਵਰ ਜਿਹੜਾ ਇਹਨਾਂ ਦਾ ਸਿਰਪ ਹੈ, ਉਹ ਯੂਜ਼ ਕਰ ਸਕਦੇ ਹੋ ਔਰ ਬਹੁਤ ਜਲਦੀ ਤੁਹਾਨੂੰ ਰਿਜ਼ਲਟ ਮਿਲੇਗਾ। ਹੁਣ ਤੱਕ ਕਾਫੀ ਜਿਹੜੇ ਨਸ਼ੇ ਦੇ ਐਡਿਕਟਡ ਠੀਕ ਹੋ ਚੁੱਕੇ ਨੇ। ਸੋ ਆਣਾ ਕਿੱਥੇ ਪਵੇਗਾ, ਤੁਹਾਨੂੰ ਡਿਸਪਲੇ ਉੱਪਰ ਨੰਬਰ ਵੀ ਡਿਸਪਲੇ ਕੀਤਾ ਹੋਇਆ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਐਡਰੈਸ ਵੀ ਵਿਜ਼ਿਟ ਕਰ ਸਕਦੇ ਹੋ ਤੇ ਠੀਕ ਹੋ ਕੇ ਜਾ ਸਕਦੇ ਹੋ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ A V P news Punjab ਦੇ ਨਾਲ।